ਦੇਸ਼ ਵਿਦੇਸ਼ ਬੈਠੇ ਸਾਰੇ ਉਹ ਦਰਸ਼ਕ ਜੋ ਇਸ ਸਮੇਂ ਜੁੜ ਚੁੱਕੇ ਨੇ ਸਾਡੇ ਚੈਨਲ DD PUNJABI ਦੇ ਨਾਲ, ਉਹਨਾਂ ਦਾ ਨਿੱਘਾ ਸਵਾਗਤ ਕਰਦੇ ਹਾਂ ਜੀ ਅੱਜ ਦੇ ਲਾਈਵ ਪ੍ਰੋਗਰਾਮ ਅੱਜ ਦੀ ਗੱਲ ਦੇ ਵਿੱਚ। ਮੈਂ ਹਾਂ ਨਵਜੋਤ ਕੌਰ ਸਿੱਧੂ। ਜਦੋਂ ਗੱਲ ਕਰਾਂਗੇ ਅੱਜ ਦੇ ਲਾਈਵ ਪ੍ਰੋਗਰਾਮ ਦੀ ਤਾਂ ਖਾਸ ਹੋਣ ਜਾ ਰਿਹਾ, ਕਿਉਂਕਿ ਗੱਲ ਹੋਏਗੀ ਵਿਕਸਿਤ ਭਾਰਤ ਦੀ, ਗੱਲ ਹੋਏਗੀ ਉਸ ਵਿਕਸਿਤ ਭਾਰਤ ਦੇ ਵਿੱਚ ਸਟਾਰਟਅਪਸ ਦੀ ਭੂਮਿਕਾ ਦੀ, ਇਹਦੇ ਬਾਰੇ ਚਰਚਾ ਛਿੜੇਗੀ ਅੱਜ ਇਸ ਲਾਈਵ ਪ੍ਰੋਗਰਾਮ ਦੇ ਵਿੱਚ। ਤੇ ਚਰਚਾ ਦੇ ਉੱਤੇ ਝਾਤ ਪਾਉਣ ਦੇ ਲਈ ਸਾਡੇ ਅੱਜ ਦੇ ਮਾਹਰ ਸਾਡੇ ਕੋਲ ਸਟੂਡੀਓ 'ਚ ਪਹੁੰਚ ਚੁੱਕੇ ਨੇ, ਤੁਹਾਨੂੰ ਮਿਲਵਾਉਂਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਵਿਸ਼ਾ ਮਾਹਰ ਹਰਦੇਸ਼ ਮਦਾਨ ਹੋਰਾਂ ਦਾ। ਮਦਾਨ ਜੀ, ਸਟੂਡੀਓ 'ਚ ਬਹੁਤ ਬਹੁਤ ਸਵਾਗਤ ਹੈ ਜੀ।
ਨਮਸਕਾਰ ਮੈਮ, ਧੰਨਵਾਦ ਜੀ।
ਉਹਨਾਂ ਦੇ ਬਿਲਕੁਲ ਨਾਲ ਬੈਠੇ ਨੇ ਜੀ ਡਾਕਟਰ ਕਪਿਲ ਮਹਿਤਾ ਜੀ, ਜੋ ਕਿ ਪ੍ਰੋਫੈਸਰ ਤੇ ਵਿਸ਼ਾ ਮਾਹਰ ਨੇ। ਸੋ ਇਹਦੇ ਬਾਰੇ ਚਰਚਾ ਸਟੂਡੀਓ ਵਿੱਚ ਜਾਰੀ ਰਹੇਗੀ, ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਵੱਲੋਂ ਜੋ ਗੱਲਬਾਤ ਕੀਤੀ ਗਈ ਸਟਾਰਟਅਪ ਇੰਡੀਆ ਨੂੰ ਲੈ ਕੇ, ਉਹਦੇ ਬਾਰੇ ਗੱਲਬਾਤ ਹੋਏਗੀ, ਉਹਨੂੰ ਅਸੀਂ ਉਸ ਵਿਜ਼ੂਅਲਸ ਦੇ ਨਾਲ ਜੋੜਾਂਗੇ। ਉਸ ਤੋਂ ਬਾਅਦ ਮੁੜ ਸਟੂਡੀਓ 'ਚ ਵਾਪਸ ਆਵਾਂਗੇ।
दस साल पहले हालत क्या थे? इंडिविजुअल एफर्ट्स और इनोवेशन के लिए बहुत गुंजाइश ही नहीं थी। हमने उन परिस्थितियों को चैलेंज किया, हमने स्टार्टअप इंडिया प्रोग्राम लॉन्च किया, हमने युवाओं को खुला आसमान दिया और आज नतीजा हमारे सामने है। सिर्फ दस साल में स्टार्टअप इंडिया मिशन एक रिवॉल्यूशन बन चुका है। भारत आज दुनिया का थर्ड लार्जेस्ट स्टार्टअप इकोसिस्टम है। दस साल पहले देश में पांच सौ से भी कम स्टार्टअप्स थे, आज ये संख्या बढ़कर दो लाख से ज्यादा है। दो हज़ार चौदह में भारत में सिर्फ चार यूनिकॉर्न थे, आज भारत में करीब सवा सौ एक्टिव यूनिकॉर्न है। दुनिया भी आज इस सक्सेस स्टोरी को हैरानी से देख रही है। आने वाले समय में जब भारत की स्टार्टअप जर्नी की बात होगी तो यहां इस हॉल में बैठे कितने ही युवा खुद में एक ब्राइट केस स्टडी बनने वाले हैं। और साथियों, मुझे ये देखकर और भी अच्छा लगता है कि स्टार्टअप इंडिया का मोमेंटम लगातार तेज हो रहा है। आज के स्टार्टअप यूनिकॉर्न बन रहे हैं, यूनिकॉर्न अपने आईपीओ लॉन्च कर रहे हैं, ज्यादा से ज्यादा जॉब क्रिएट कर रहे हैं। पिछले ही साल यानी ट्वेंटी ट्वेंटी फाइव में करीब चौवालीस हज़ार और नए स्टार्टअप रजिस्टर हुए हैं। ये स्टार्टअप इंडिया की शुरुआत के बाद किसी एक साल के सबसे बड़ा जंप है ये। ये आंकड़े इस बात के गवाह है कि हमारे स्टार्टअप इकोसिस्टम इनोवेशन और ग्रोथ को किस तरह ड्राइव कर रहे हैं।
ਸਟੂਡੀਓ 'ਚ ਇੱਕ ਵਾਰੀ ਫਿਰ ਤੋਂ ਸਵਾਗਤ ਕਰਦੇ ਹਾਂ। ਸੋ ਵਿਕਸਿਤ ਭਾਰਤ ਦੇ ਵਿੱਚ ਸਟਾਰਟਅਪਸ ਦੀ ਜੋ ਭੂਮਿਕਾ ਹੈ, ਉਹਦੇ ਬਾਰੇ ਲਾਈਵ ਚਰਚਾ ਹੁਣ ਸਟੂਡੀਓ ਦੇ ਵਿੱਚ ਸ਼ੁਰੂ ਕਰਾਂਗੇ। ਹਿਤੇਸ਼ ਮਦਾਨ ਜੀ ਤੇ ਡਾਕਟਰ ਮਹਿਤਾ ਮੇਰੇ ਨਾਲ ਨੇ। ਸੋ ਮਦਾਨ ਜੀ, ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲੈਣਾ ਸਟਾਰਟਅਪਸ ਦੀ, ਕਿਉਂਕਿ ਆਪਾਂ ਜਿੱਦਾਂ ਸੁਣਿਆ ਕਿ ਦਸ ਸਾਲ ਪੂਰੇ ਹੋ ਗਏ ਤੇ ਇੱਕ ਕ੍ਰਾਂਤੀ ਦਾ ਰੂਪ ਜਿਹੜਾ ਨੇ ਲੈ ਲਿਆ।
ਜੀ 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 ਬਿਲਕੁਲ
ਤੇ ਜੇ ਇੰਡੀਵਿਜੂਅਲ ਨੂੰ ਇੱਕ ਗੱਲ ਇਹ ਸਮਝਣਾ ਹੋਵੇ ਕਿ ਸਟਾਰਟਅਪਸ ਹੈ ਕੀ ਚੀਜ਼ ਹੈ, ਅਸੀਂ ਕਿਹਨੂੰ ਸਟਾਰਟਅਪਸ ਦੀ ਇੱਕ ਪਰਿਭਾਸ਼ਾ ਦੇ ਅੰਦਰ ਬੰਨਾਂਗੇ, ਤਾਂ ਅਸੀਂ ਕੀ ਉਸ ਗੱਲ ਨੂੰ ਐਲੈਬੋਰੇਸ਼ਨ ਕਿਸ ਤਰ੍ਹਾਂ ਹੋਏਗੀ?
ਜੀ। ਦੇਖੋ ਜੀ, ਜਦ ਅਸੀਂ ਸਟਾਰਟਅਪ ਦੀ ਗੱਲ ਕਰਦੇ ਹਾਂ ਤਾਂ ਸਟਾਰਟਅਪ ਦਾ ਮਤਲਬ ਹੈ ਆਪਣਾ ਕੰਮ ਸ਼ੁਰੂ ਕਰਨਾ।
ਹੂੰ ਹੂੰ
ਇਹਦੀ ਕੋਈ ਸੀਮਾ ਨਹੀਂ ਹੈ ਵੀ ਤੁਸੀਂ ਛੋਟਾ ਕੰਮ ਹੈ, ਬੜਾ ਕੰਮ ਹੈ, ਸਭ ਸਟਾਰਟਅਪ ਹੈ।
ਜੀ ਹੂੰ
ਤੇ ਜਦ ਅਸੀਂ ਸਟਾਰਟਅਪ ਸ਼ੁਰੂ ਕਰਦੇ ਹਾਂ ਤਾਂ ਅਸੀਂ ਕਿਸੇ ਨਾ ਕਿਸੇ ਪ੍ਰੋਬਲਮ ਦਾ ਸੋਲੂਸ਼ਨ ਲੱਭਦੇ ਹਾਂ ਜੀ।
ਜੀ
ਉਹ ਲੋਕਾਂ 'ਚ ਕੋਈ ਐਸੀ ਚੀਜ਼ ਹੈ ਬਿਜ਼ਨਸ ਦੀ ਜਿਹੜੀ ਜਿਹਦੀ ਘਾਟ ਹੈ ਜਾਂ ਕਮੀ ਹੈ, ਉਹ ਉਹਦੇ ਅਰਾਊਂਡ ਹੀ ਬਿਜ਼ਨਸ ਇੱਕ ਡਿਵੈਲਪ ਹੋਏਗਾ।
ਹੂੰ ਹੂੰ ਜੀ
ਤੇ ਟੈਕਨੀਕਲੀ ਸਭ ਕੁਝ ਹੀ ਸਟਾਰਟਅਪ ਹੈ ਜੀ। ਤੁਸੀਂ ਆਪਣਾ ਬਿਜ਼ਨਸ ਸ਼ੁਰੂ ਕਰ ਰਹੇ ਹੋ, ਤੁਸੀਂ ਲੋਕਾਂ ਨੂੰ ਇੰਪਲੋਇਮੈਂਟ ਦੇ ਰਹੇ ਹੋ, ਬੇਰੋਜ਼ ਰੋਜ਼ਗਾਰ ਦੇ ਰਹੇ ਹੋ ਲੋਕਾਂ ਨੂੰ, ਤੇ ਉਹ ਸਟਾਰਟਅਪ ਹੈ ਜੀ।
ਹੂੰ ਹੂੰ ਜੀ ਜੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜਿਹੜਾ ਕੰਮ ਹੈ।
ਜੀ ਜੀ
ਜੀ ਡਾਕਟਰ ਸਾਹਿਬ, ਜੇ ਮੈਂ ਗੱਲ ਕਰਾਂ ਕਿ ਅਗਰ ਸਟਾਰਟਅਪ ਕੋਈ ਕਰਨਾ ਚਾਹੁੰਦਾ ਆ, ਇਹ ਕੀ ਇਹਦੇ ਲਈ ਕੋਈ ਬਾਉਂਡਰੀਜ਼ ਨੇ, ਕੋਈ ਲਿਮਿਟੇਸ਼ਨਸ ਨੇ, ਕਿ ਇੱਕ ਇੰਡੀਵਿਜੂਅਲ ਹੈ ਕਿ ਉਹਦੀ ਕੋਈ ਐਲੀਜੀਬਿਲਿਟੀਜ਼ ਨੇ, ਕੌਣ ਸਟਾਰਟਅਪ ਆਪਣਾ ਕਰ ਸਕਦਾ ਹੈ?
ਸਟਾਰਟਅਪ ਦੇ ਲਈ ਦੇਖੋ ਜੀ, ਕੋਈ ਵੀ ਐਜ਼ ਸੱਚ ਕੋਈ ਲਿਮਿਟ ਨਹੀਂ ਹੈਗੀ।
ਜੀ
ਸਟਾਰਟਅਪ ਕਰਨ ਦੇ ਲਈ ਬੰਦੇ ਦੇ ਦਿਮਾਗ 'ਚ ਇੱਕ ਆਈਡੀਆ ਹੋਣਾ ਚਾਹੀਦਾ ਹੈ, ਬੰਦੇ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਮੈਨੂੰ ਇਹ ਪ੍ਰੋਬਲਮ ਮੈਂ ਸੁਸਾਇਟੀ ਦੇ ਵਿੱਚ ਲੱਭੀ ਹੈ, ਉਸ ਪ੍ਰੋਬਲਮ ਦਾ ਇੱਕ ਇਨੋਵੇਸ਼ਨ ਦੇ ਥਰੂ ਅਗਰ ਕੋਈ ਸੋਲੂਸ਼ਨ ਜੇ ਮੇਰੇ ਕੋਲ ਹੈਗਾ ਤਾਂ ਉਹ ਬੰਦਾ ਸਟਾਰਟਅਪ ਕਰ ਸਕਦਾ ਹੈ।
ਹੂੰ ਜੀ ਹੂੰ ਜੀ ਜੀ
ਸਟਾਰਟਅਪ ਕਿਸੇ ਵੀ ਫੀਲਡ 'ਚ, ਕਿਸੇ ਵੀ ਇੰਡਸਟਰੀ 'ਚ, ਕਿਸੇ ਵੀ ਟੈਕਨੋਲੋਜੀ ਨੂੰ ਯੂਜ਼ ਕਰਕੇ ਕੋਈ ਵੀ ਜੀਵ ਕਰ ਸਕਦਾ ਹੈ ਜੀ।
ਹੂੰ ਹੂੰ ਜੀ ਹੂੰ ਰਿਤੇਸ਼ ਜੀ, ਆਪਾਂ ਗੱਲ ਕਰਦੇ ਹਾਂ ਰਿਤੇਸ਼ ਜੀ ਕਿ ਦੋ ਹਜ਼ਾਰ ਸੋਲਾਂ ਦੇ ਵਿੱਚ ਕ੍ਰਾਂਤੀ ਜਿਹੜੀ ਸ਼ੁਰੂ ਹੋਈ, ਇੱਕ ਸਟਾਰਟਿੰਗ ਸੀਗੀ, ਤੇ ਹੁਣ ਉਹ ਲਹਿਰ ਬਣ ਗਈ। ਲਹਿਰ ਬਣ ਕੇ ਦੋ ਹਜ਼ਾਰ ਪੱਚੀ ਜਿਹੜਾ ਸੀਗਾ ਉਹ ਸਟਾਰਟਅਪ ਦਾ ਇੱਕ ਜਿਹੜਾ ਸਾਲ ਆ ਉਹ ਮੰਨਿਆ ਗਿਆ।
ਜੀ ਜੀ
ਪੰਜਾਹ ਹਜ਼ਾਰ ਨਵੀਆਂ ਜਿਹੜੀਆਂ ਨੌਕਰੀਆਂ ਜਨਰੇਟ ਹੋ ਗਈਆਂ।
ਜੀ ਜੀ ਜੀ
ਕਿਸ ਚੀਜ਼ ਦਾ ਵੱਡਾ ਇਹਦੇ 'ਚ ਹਿੱਸਾ ਮੰਨਦੇ ਹੋ ਵੀ ਕਿਹੜੀ ਚੀਜ਼ ਸੀਗੀ ਜਿਹਨੇ ਇਹਨੂੰ ਇੰਨਾ ਪੁਸ਼ ਕੀਤਾ ਸਟਾਰਟਅਪ ਨੂੰ ਕਿ ਅੱਜ ਅਸੀਂ ਜਦੋਂ ਅਸੀਂ ਅੰਕੜਿਆਂ ਦੀ ਗੱਲ ਕਰਦੇ, ਚਾਹੇ ਇੰਡੀਆ ਲੈਵਲ ਦੀ ਚਾਹੇ ਪੰਜਾਬ ਲੈਵਲ ਦੀ, ਤੇ ਅੱਜ ਅਸੀਂ ਉਹਨਾਂ ਅੰਕੜਿਆਂ ਦੇ ਵਿੱਚ ਬਹੁਤ ਅੱਗੇ ਆਪਣੇ ਦੇਸ਼ ਨੂੰ ਲੈ ਆਏ ਹਾਂ, ਆਪਣੇ ਸੂਬੇ ਨੂੰ ਲੈ ਆਏ ਹਾਂ?
ਜੀ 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 ਜੀ। ਦੇਖੋ ਜੀ, ਇਹਦੇ 'ਚ ਦੋ ਚੀਜ਼ਾਂ ਹੈ।
ਜੀ
ਇੱਕ ਤਾਂ ਸਰਕਾਰ ਦੀ ਮੁਹਿੰਮ, ਜਦ ਤੱਕ ਸਰਕਾਰ ਕਿਸੇ ਚੀਜ਼ ਨੂੰ ਵਧਾਏਗੀ ਨਹੀਂ, ਉਹ ਵਧਦੀ ਨਹੀਂ।
ਜੀ
ਤੇ ਸਰਕਾਰ ਨੇ ਬੜੀ ਪਾਲਿਸੀ, ਜਿਹੜੀ ਸਟਾਰਟਅਪ ਪਾਲਿਸੀ ਹੈ, ਤਾਂ ਬਹੁਤ ਜਗ੍ਹਾ ਫੰਡਿੰਗ ਆਈ, ਅਲੱਗ-ਅਲੱਗ ਇਨਕਿਊਬੇਸ਼ਨ ਸੈਂਟਰ ਖੁੱਲ੍ਹੇ।
ਹੂੰ ਜੀ।
ਦੂਜਾ ਜੀ ਕਲਚਰ ਨੂੰ ਡਿਵੈਲਪ ਕਰਨਾ।
ਹੂੰ
ਇੱਕ ਬੰਦੇ ਦੀ, ਇੱਕ ਬੱਚੇ ਦੀ ਸਕਸੈਸ ਨੂੰ ਦੇਖ ਕੇ ਦੂਜਾ ਬੱਚਾ ਮੋਟੀਵੇਟ ਹੁੰਦਾ ਕਿ ਜੀ ਮੈਂ ਵੀ ਕਰ ਸਕਦਾ, ਇਹ ਇਹ ਕਰ ਸਕਦਾ ਤਾਂ ਮੈਂ ਵੀ ਕਰ ਸਕਦਾ।
ਜੀ ਹੂੰ ਹੂੰ
ਇੱਕ ਸਾਡੀ ਸੁਸਾਇਟੀ 'ਚ ਕਲਚਰਲ ਚੇਂਜ ਆਇਆ, ਜਿਹੜਾ ਬੇਸ ਤੋਂ ਜਿਹਨੂੰ ਕਹਿੰਦੇ ਨਾ ਜੀ, ਜਿੱਥੇ ਜਾਗਰੂਕਤਾ ਅਸੀਂ ਸ਼ਬਦ ਯੂਜ਼ ਕਰਦੇ ਹਾਂ, ਤੇ ਸੁਸਾਇਟੀ ਪਹਿਲਾਂ ਨਾ ਕਹਿੰਦੇ ਸੀ ਆਪਣਾ ਕੰਮ ਹੈ, ਚਲੋ ਠੀਕ ਹੈ, ਛੋਟਾ।
ਹੂੰ ਹੂੰ
ਹੁਣ ਕੀ ਹੈ ਕਿ ਉਹ ਕਹਿੰਦੇ ਦੇ ਟੇਕ ਪ੍ਰਾਈਡ ਕਿ ਨਹੀਂ, ਇਹ ਉਹ ਕਹਿੰਦੇ ਕਿ ਨਹੀਂ ਮੇਰਾ ਕੰਮ ਹੈ, ਸਾਨੂੰ ਬੜੀ ਖੁਸ਼ੀ ਹੈ।
ਜੀ ਹੂੰ ਜੀ
ਤਾਂ ਉਹ ਜਿਹੜੀ ਚੀਜ਼ ਹੈ, ਉਹ ਦੋ ਚੀਜ਼ਾਂ ਸੀਗੀਆਂ, ਇੱਕ ਸਰਕਾਰ ਦੀ ਦੇ ਤਰਫੋਂ ਜੋ ਚੀਜ਼ਾਂ ਮਿਲੀਆਂ ਤੇ ਦੂਜਾ ਇੱਕ ਸੁਸਾਇਟੀ ਜਿਹੜਾ ਕਲਚਰ ਹੋਇਆ, ਜਿਹਨੂੰ ਸਰਕਾਰ ਨੇ, ਲੋਕਾਂ ਨੇ ਇੱਕ ਨਵੀਂ ਨਜ਼ਰ ਤੋਂ ਬਿਜ਼ਨਸ ਨੂੰ ਦੇਖਣਾ ਸ਼ੁਰੂ ਕੀਤਾ।
ਹੂੰ ਹੂੰ ਜੀ ਬਹੁਤ ਬਿਹਤਰ ਗੱਲ ਕੀਤੀ, ਕਿਉਂਕਿ ਡਾਕਟਰ ਸਾਹਿਬ ਇੱਕ ਮੈਂ ਤੁਹਾਡੇ ਨਾਲ ਸਵਾਲ ਕਰਨਾ ਚਾਹੁੰਦੀ ਕਿ ਜਦੋਂ ਆਪਾਂ ਪਹਿਲਾਂ ਬੱਚੇ ਨੂੰ ਪੜ੍ਹਾਉਂਦੇ ਸੀਗੇ, ਉਹਨੇ ਟੈਂਥ ਕੀਤੀ, ਪਲੱਸ ਟੂ ਕੀਤੀ, ਤਾਂ ਆਪਾਂ ਨਾਰਮਲੀ ਕਹਿੰਦੇ ਸੀ ਇਹ ਵਾਲੇ ਸਬਜੈਕਟ ਲੈ ਲਾ, ਤੈਨੂੰ ਅੱਛੀ ਜੌਬ ਮਿਲੇਗੀ। ਹੁਣ ਜਿਹੜਾ ਉਹ ਟ੍ਰੈਂਡ ਹੈ ਸਟਾਰਟਅਪ ਇੰਡੀਆ ਦਾ, ਜਦੋਂ ਉਹ ਕਨਸੈਪਟ ਇੱਕ ਸਾਹਮਣੇ ਆਇਆ, ਤੇ ਹੁਣ ਸ਼ਾਇਦ ਇਹ ਮਾਈਂਡਸੈਟ ਪੇਰੈਂਟਸ ਦਾ ਵੀ ਚੇਂਜ ਹੋ ਗਿਆ। ਉਹ ਦਸਵੀਂ ਬਾਰ੍ਹਵੀਂ ਅਗਰ ਬੱਚੇ ਨੂੰ ਕਿਸੇ ਸਬਜੈਕਟ ਦੇ ਨਾਲ ਕਰਵਾ ਰਿਹਾ, ਇਸ ਮਾਈਂਡਸੈਟ ਦੇ ਨਾਲ ਹੀ ਕਿ ਅੱਛੀ ਜੌਬ ਮਿਲੇਗੀ, ਬਲਕਿ ਇਸ ਨਾਲ ਕਿ ਅੱਛਾ ਸਟਾਰਟਅਪ ਹੋ ਸਕਦਾ ਹੈ।
ਬਿਲਕੁਲ ਬਿਲਕੁਲ ਮੈਮ, ਬਿਲਕੁਲ ਸਹੀ ਗੱਲ ਹੈ। ਅਗਰ ਆਪਾਂ ਗੱਲ ਕਰੀਏ ਇੱਕ ਬੱਚੇ ਦੀ ਜਾਂ ਈਵਨ ਉਹਨਾਂ ਦੇ ਪੇਰੈਂਟਸ ਦੀ, ਤਾਂ ਪੇਰੈਂਟਸ ਬੱਚੇ ਨੂੰ ਕਹਿੰਦੇ ਸੀ ਕਿ ਮੇਰਾ ਬੱਚਾ ਡਾਕਟਰ ਬਣੇਗਾ, ਇੰਜੀਨੀਅਰ ਬਣੇਗਾ।
ਜੀ ਹੂੰ ਜੀ ਜੀ
ਬੱਚੇ ਦਾ ਵੀ ਇੱਕ ਡ੍ਰੀਮ ਹੁੰਦਾ ਸੀ। ਲੇਕਿਨ ਅੱਜ ਦੀ ਡੇਟ ਵਿੱਚ ਬੱਚਾ ਇੱਕ ਡਿਫਰੈਂਟ ਸੋਚ ਰੱਖ ਰਿਹਾ ਹੈ। ਬੱਚਾ ਕੀ ਸੋਚਦਾ ਹੈ ਕਿ ਮੈਂ ਐਂਟਰਪ੍ਰੈਨਿਓਰ ਬਣ ਰਿਹਾ।
ਹੂੰ ਹੂੰ
ਐਂਟਰਪ੍ਰੈਨਿਓਰ ਮੀਨਸ ਕਿ ਮੈਂ ਕਿਸੇ ਦੇ ਅੰਡਰ ਨੌਕਰੀ ਨਹੀਂ ਕਰਨੀ, ਮੈਂ ਨੌਕਰੀ ਦੇਣ ਵਾਲਾ ਬਣਨਾ ਹੈ।
ਜੀ
ਤੇ ਉਸ ਬੱਚੇ ਦੇ ਕੋਲ ਇੱਕ ਪ੍ਰੋਪਰ ਆਈਡੀਆ ਹੈਗਾ, ਤਾਂ ਉਹ ਬੱਚਾ ਅੱਗੇ ਨੌਕਰੀ ਲੋਕਾਂ ਨੂੰ ਦੇ ਸਕਦਾ ਹੈ ਤੇ ਐਂਟਰਪ੍ਰੈਨਿਓਰ ਬਣ ਸਕਦਾ ਹੈ।
ਹੂੰ ਹੂੰ
ਇਹਦੇ ਲਈ ਸਭ ਤੋਂ ਇੰਪੋਰਟੈਂਟ ਚੀਜ਼ ਮੈਂ ਕਹਿਣਾ ਚਾਹੂੰਗਾ ਕਿ ਉਸ ਬੱਚੇ ਦੇ ਅੰਦਰ, ਉਸ ਯੰਗ ਮਾਈਂਡ ਦੇ ਅੰਦਰ ਕੀ ਹੋਣਾ ਚਾਹੀਦਾ ਹੈ?
ਜੀ ਹੂੰ
ਬੱਚੇ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਮੇਰੇ ਕੋਲ ਇੱਕ ਕਨਸੀਵ ਕਰਨ ਦੀ ਰਿਕੁਆਇਰਮੈਂਟ ਹੈ, ਬਿਲੀਵ ਕਰਨ ਦੀ ਹੈ ਤੇ ਅਚੀਵ ਕਰਨ ਦੀ ਹੈ।
ਜੀ ਜੀ
ਕਨਸੀਵ, ਬਿਲੀਵ, ਅਚੀਵ, ਜੇ ਇਹ ਤਿੰਨੋਂ ਚੀਜ਼ਾਂ ਇੱਕ ਬੱਚੇ ਦੇ ਮਾਈਂਡ 'ਚ ਕਲੀਅਰ ਹੋਣਗੀਆਂ ਤਾਂ ਕੋਈ ਵੀ ਬੱਚਾ ਐਂਟਰਪ੍ਰੈਨਿਓਰ ਬਣ ਸਕਦਾ ਹੈ।
ਹੂੰ ਮਦਾਨ ਜੀ, ਆਪਾਂ ਅਗਰ ਅੱਜ ਗੱਲ ਕਰਦੇ ਹਾਂ ਡਿਜੀਟਲ ਇੰਡੀਆ ਦੀ ਗੱਲ ਕਰਦੇ ਹਾਂ, ਡਿਵੈਲਪ ਇੰਡੀਆ ਦੀ ਗੱਲ ਕਰਦੇ ਹਾਂ, ਜਾਂ ਹੁਣ ਅਸੀਂ ਬਹੁਤ ਐਡਵਾਂਸਮੈਂਟਸ ਇਹਦੇ ਵਿੱਚ ਆ ਗਈਆਂ, ਤੁਹਾਡਾ ਤਜਰਬਾ ਇਹਦੇ ਚੀਜ਼ ਦੇ ਵਿੱਚ ਹੈ ਤਾਂ ਮੈਂ ਗੱਲ ਛੇੜ ਰਹੀ ਹਾਂ ਕਿ ਆਪਾਂ ਏ ਆਈ ਦਾ ਯੁੱਗ ਆ ਗਿਆ, ਡਿਜੀਟਲ ਹੋਏ, ਉਹ ਤੋਂ ਬਾਅਦ ਹੁਣ ਏ ਆਈ ਆ ਗਈ।
ਜੀ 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 ਬਿਲਕੁਲ।
ਏ ਆਈ ਨੇ ਸਟਾਰਟਅਪਸ ਨੂੰ ਕਿੰਨਾ ਕੁ ਬੂਸਟ ਦਿੱਤਾ ਜਾਂ ਕਿੰਨੇ ਵੱਡੇ ਲੈਵਲ ਤੇ ਓਪਰਚੁਨਿਟੀਜ਼ ਕ੍ਰੀਏਟ ਕੀਤੀਆਂ?
ਦੇਖੋ ਜੀ, ਮੈਂ ਕਹਾਂਗਾ ਜੋ ਏ ਆਈ ਹੈ ਹਲੇ ਬਿਲਕੁਲ ਸ਼ੁਰੂਆਤੀ ਦੌਰ 'ਚ ਹੈ, ਹਲੇ ਤਾਂ ਓਪਰਚੁਨਿਟੀਆਂ ਆਉਣੀਆਂ ਸ਼ੁਰੂ ਹੋਈਆਂ ਜੀ।
ਜੀ ਹੂੰ
ਅਗਲੇ ਤਿੰਨ ਸਾਲ ਜੋ ਮੈਂ ਸਮਝਦਾ, ਜੋ ਮੈਂ ਦੇਖਿਆ ਹੈ, ਕਿਉਂਕਿ ਅਸੀਂ ਇੰਟਰਨੈਟ ਦਾ ਪਹਿਲਾ ਫੇਜ਼ ਸੀਗਾ ਉਹ ਅਠਾਨਵੇਂ, ਨੜਿੰਨਵੇਂ 'ਚ ਇੰਟਰਨੈਟ ਆਇਆ ਸੀ ਜੀ, ਉਹ ਪਹਿਲਾ ਦੌਰ ਸੀਗਾ।
ਜੀ। ਜੀ। ਹੂੰ।
ਤੇ ਇਹ ਦੂਜੀ ਬੜੀ ਜਿਹੜੀ ਕ੍ਰਾਂਤੀ ਆਈ ਹੈ, ਉਹ ਏ ਆਈ ਦੀ ਆਈ ਹੈ।
ਜੀ।
ਜੋ ਚੀਜ਼ਾਂ ਜਦ ਜਦੋਂ ਕੋਈ ਮੋਬਾਈਲ ਫੋਨ ਆਏ, ਅਸੀਂ ਐਪਾਂ ਯੂਜ਼ ਕਰਨੀ ਸ਼ੁਰੂ ਕੀਤੀਆਂ, ਇੱਕ ਰੈਵੋਲੂਸ਼ਨ ਆਈ, ਕਿੰਨੀ ਐਪ ਆਈਆਂ, ਕਿੰਨੇ ਲੋਕਾਂ ਨੂੰ ਰੋਜ਼ਗਾਰ ਮਿਲਿਆ।
ਹੂੰ। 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 ਜੀ।
ਤੇ ਇਦਾਂ ਹੀ ਜਦ ਏ ਆਈ ਆਏਗੀ, ਇਹ ਐਸੀ ਐਸੀ ਚੀਜ਼ਾਂ ਹੋਣਗੀਆਂ ਜੀ, ਯੈਸ, ਕੁਝ ਜੌਬਸ ਜਾਣਗੀਆਂ, ਪਰ ਜਾਣਗੀਆਂ ਨਹੀਂ, ਉਹ ਅਲੱਗ ਤਰੀਕੇ ਦੀ ਜੌਬ ਆ ਜਾਣਗੀਆਂ।
ਹੂੰ। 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 ਅਲੱਗ ਤਰੀਕੇ ਨਾਲ ਜਨਰੇਟ ਹੋਣਗੀਆਂ ਫਿਰ ਦੁਬਾਰਾ।
ਜੀ ਜੀ ਬਿਲਕੁਲ।
ਜੀ।
ਤੇ ਏ ਆਈ ਇੱਕ ਬਹੁਤ ਬੜੀ ਰੈਵੋਲੂਸ਼ਨ ਹੈ।
ਹੂੰ।
ਤੇ ਮੇਰਾ ਤਾਂ ਸੰਦੇਸ਼ ਇਹੀ ਪੰਜਾਬ ਦੇ ਵੀ ਯੂਥ ਨੂੰ ਹੈਗਾ ਕਿ ਤੁਸੀਂ ਏ ਆਈ ਦੇ ਅਰਾਊਂਡ ਇੰਨੀ ਓਪਰਚੁਨਿਟੀਜ਼ ਹੈ, ਜ਼ਿਆਦਾ ਪੈਸਾ ਵੀ ਨਹੀਂ ਚਾਹੀਦਾ, ਸਿਰਫ ਜੇ ਤੁਹਾਡੀ ਥੋੜ੍ਹੀ ਜਿਹੀ ਵੀ ਟੈਕਨੋਲੋਜੀ।
ਜੀ। ਹੂੰ। ਹੂੰ।
ਸਭ ਤੋਂ ਬੜੀ ਗੱਲ ਹੈ ਕਿ ਇਹਦੇ ਵਾਸਤੇ ਕੋਈ ਕੰਪਿਊਟਰ ਇੰਜੀਨੀਅਰ ਸਿੱਖਣ ਦੀ ਲੋੜ ਨਹੀਂ ਹੈ ਜੀ।
ਹੂੰ।
ਤੁਸੀਂ ਕਾਮਨ ਸੈਂਸ ਤੋਂ ਵੀ ਇਹ ਨਹੀਂ ਯੂਜ਼ ਕਰ ਸਕਦੇ ਹੋ, ਬਸ ਤੁਹਾਡਾ ਦਿਮਾਗ ਚੱਲਣਾ ਚਾਹੀਦਾ ਇਸ ਚੀਜ਼ ਤੋਂ ਕੀ ਬਣ ਸਕਦਾ।
ਜੀ।
ਤੇ ਇਹ ਬਹੁਤ ਬੜੀ ਕ੍ਰਾਂਤੀ ਹੈ ਜੀ, ਔਰ ਅਗਲੇ ਦਸ ਸਾਲ ਸਾਡੇ ਜਿਹੜੀ ਕੰਟਰੀ ਦੇ ਵੀ ਹੈ, ਉਹ ਇਸੀ ਚੀਜ਼ ਤੇ ਟਿਕੇ ਹੋਏ ਆ ਕਿ ਅਸੀਂ ਏ ਆਈ ਨੂੰ ਯੂਜ਼ ਕਰਕੇ ਕਿੱਦਾਂ ਗਲੋਬਲੀ ਅਸੀਂ ਸੁਪਰ ਪਾਵਰ ਬਣ ਸਕਦੇ।
ਹੂੰ। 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 ਕਿਉਂਕਿ ਇਹਨੇ ਦੁਨੀਆ ਬਹੁਤ ਛੋਟੀ ਕਰ ਦਿੱਤੀ ਤੇ ਹੋਰ ਹਜੇ ਛੋਟੀ ਦੁਨੀਆ ਗਲੋਬਲੀ ਹੋਣ ਜਾ ਰਹੀ ਆ। ਆਪਾਂ ਇਹ ਦੀ ਗੱਲ ਕਰਦੇ, ਡਾਕਟਰ ਸਾਹਿਬ, ਆਪਾਂ ਇਹ ਗੱਲ ਕਰਦੇ ਹਾਂ ਕਿ ਹੁਣ ਜਦੋਂ ਸਟਾਰਟਅਪ ਕਰ ਲਿਆ ਆਪਾਂ ਆਪਾਂ ਇੱਕ ਫੋਨ ਦੇ ਵਿੱਚ ਸਾਡੇ ਕੋਲ ਸਾਰੀਆਂ ਐਪਸ ਆ ਗਈਆਂ, ਆਪਾਂ ਹਰ ਤਰ੍ਹਾਂ ਦਾ ਬਿਜ਼ਨਸ ਆਪਾਂ ਇੱਕ ਸੈਕਿੰਡ ਦੇ ਵਿੱਚ ਵਰਲਡ ਵਾਈਡ ਜਿਹੜਾ ਉਹ ਕਰ ਰਹੇ ਹਾਂ, ਤੇ ਨਾਲ ਦੀ ਨਾਲ ਆਪਾਂ ਕਹਿੰਦੇ ਕਿ ਹਰ ਚੀਜ਼ ਚੰਗਾ ਮਾੜਾ ਪਹਿਲੂ ਆਪਣੇ ਨਾਲ ਲੈ ਕੇ ਆਉਂਦੀ, ਐਸਪੈਕਟ ਸਾਰੇ ਨਾਲ ਚੱਲਦੇ ਨੇ। ਹੁਣ ਜਦੋਂ ਏ ਆਈ ਆਈ, ਅਸੀਂ ਸਾਡੇ ਕੋਲ ਡਿਜੀਟਲ ਟੈਕਨੋਲੋਜੀ ਆ ਗਈ, ਉਹਨੂੰ ਯੂਜ਼ ਕਰਨਾ ਸ਼ੁਰੂ ਕਰ ਦਿੱਤਾ, ਹਾਰਮਫੁਲਨੈਸ ਵੀ ਜਿਹੜੀ ਇਹਦੀ ਵਧੀ, ਤੇ ਉਸ ਹਾਰਮਫੁਲਨੈਸ ਨੂੰ ਜਿਹੜਾ ਅਸੀਂ ਉਹ ਉਹਨੂੰ ਉਸ ਤੋਂ ਸਿਕਿਉਰ ਹੋ ਕੇ ਕਿਸ ਤਰ੍ਹਾਂ ਚੱਲਣਾ ਕਿ ਸਾਡਾ ਕੰਮ ਵੀ ਚੱਲੇ, ਸਟਾਰਟਅਪ ਦੇ ਵਿੱਚ ਵੀ ਅੱਛਾ ਰਹੇ, ਬਟ ਅਸੀਂ ਨਾਲ ਦੀ ਨਾਲ ਸਾਡੀ ਸਿਕਿਉਰਿਟੀ ਜਿਹੜੀ ਉਸ ਬਿਜ਼ਨਸ ਦੀ ਉਹ ਵੀ ਬਣੀ ਰਹੇ।
ਦੇਖੋ ਜੀ, ਏ ਆਈ ਜਿਹੜੀ ਹੈਗੀ ਹੈ, ਏ ਆਈ ਆਪਣੇ ਲਈ ਬੜੀ ਯੂਜ਼ਫੁਲ ਹੈ, ਨਾ ਕਿ ਹਾਰਮਫੁਲ ਹੈ।
ਜੀ। ਹੂੰ।
ਅਗਰ ਆਪਾਂ ਕੋਈ ਚੀਜ਼ ਨੂੰ ਛੇਤੀ ਪ੍ਰਾਪਤ ਕਰਨਾ ਚਾਹੁੰਦੇ ਹਾਂ, ਕੋਈ ਚੀਜ਼ ਨੂੰ ਟੈਕਨੋਲੋਜੀ ਦੀ ਹੈਲਪ ਨਾਲ ਯੂਜ਼ ਕਰਨਾ ਚਾਹੁੰਦੇ ਹਾਂ, ਤਾਂ ਉਹਦੇ ਲਈ ਆਪਾਂ ਨੂੰ ਸਭ ਤੋਂ ਪਹਿਲਾਂ ਉਹਦਾ ਪਰਪਸ ਪਤਾ ਹੋਣਾ ਚਾਹੀਦਾ ਹੈ।
ਜੀ। ਹੂੰ।
ਜੇ ਆਪਣਾ ਪਰਪਸ ਕਲੀਅਰ ਹੈ ਤਾਂ ਉਸ ਨੂੰ ਆਪਾਂ ਏ ਆਈ ਦੇ ਮਾਧਿਅਮ ਨਾਲ ਯੂਜ਼ ਕਰ ਸਕਦੇ ਹਾਂ।
ਜੀ।
ਜੇ ਆਪਣਾ ਪਰਪਸ ਕਲੀਅਰ ਹੋਇਆ, ਉਹ ਆਪਣੇ ਲਈ ਚੀਜ਼ ਯੂਜ਼ਫੁਲ ਬਣ ਜੂਗੀ। ਜਿਵੇਂ ਅਸੀਂ ਗੱਲ ਕਰੀਏ ਏ ਆਈ ਦੀ, ਤੇ ਏ ਆਈ ਦੇ ਨਾਲ ਨਾਲ ਇੱਕ ਸਭ ਤੋਂ ਵੱਡੀ ਚੀਜ਼ ਆਉਂਦੀ ਜਿਹਨੂੰ ਅਸੀਂ ਬੋਲਦੇ ਹਾਂ ਸਾਈਬਰ ਸਿਕਿਉਰਿਟੀ।
ਜੀ।
ਜੇ ਆਪਾਂ ਇੰਟਰਨੈਟ ਦੀ ਦੁਨੀਆ 'ਚ ਹਾਂ, ਆਪਾਂ ਮੋਬਾਈਲ ਫੋਨ ਦੀ ਦੁਨੀਆ 'ਚ ਹਾਂ, ਆਪਾਂ ਯੂਜ਼ ਕਰ ਰਹੇ ਹਾਂ, ਕਿੰਨੀ ਤਰੀਕਿਆਂ ਦੀ ਐਪਸ, ਕਿੰਨੇ ਤਰੀਕਿਆਂ ਦੇ ਵੈਬ ਪੋਰਟਲ ਆਪਾਂ ਓਪਨ ਕਰ ਰਹੇ ਹਾਂ, ਤਾਂ ਜਿਵੇਂ ਆਪਾਂ ਨੂੰ ਸੜਕ ਤੇ ਜਾਣ ਲਈ ਇੱਕ ਸੁਰੱਖਿਆ ਦੀ ਲੋੜ ਹੈ, ਉਵੇਂ ਹੀ ਆਪਾਂ ਨੂੰ ਡਿਜੀਟਲੀ ਅਗਰ ਕਿਸੇ ਚੀਜ਼ ਨੂੰ ਯੂਜ਼ ਕਰਨਾ ਹੈ ਤਾਂ ਆਪਾਂ ਨੂੰ ਡਿਜੀਟਲ ਸਿਕਿਉਰਿਟੀ ਦੀ ਵੀ ਲੋੜ ਹੈ।
ਜੀ। ਹੂੰ। ਹੂੰ।
ਤਾਂ ਇਸ ਵਿਸ਼ੇ ਦੇ ਉੱਪਰ ਇਹ ਸਾਰੀਆਂ ਫੀਲਡਸ ਇੱਕ ਦੂਜੇ ਦੇ ਨਾਲ ਇੰਟਰ ਰਿਲੇਟਡ ਨੇ।
ਜੀ।
ਤਾਂ ਬੰਦੇ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਮੈਂ ਆਪਣੇ ਇਸ ਕੰਮ ਨੂੰ ਇਸ ਤਰੀਕੇ ਲਈ ਯੂਜ਼ ਕਰਨਾ ਹੈ।
ਹੂੰ।
ਜੇ ਉਹਦਾ ਪਰਪਸ ਕਲੀਅਰ ਹੈ ਤਾਂ ਡੈਫੀਨੇਟਲੀ ਉਸ ਚੀਜ਼ ਨੂੰ ਯੂਜ਼ ਕਰ ਸਕਦਾ ਹੈ ਜੀ।
ਜੀ, ਸੋ ਇਸ ਵਿਸ਼ੇ ਬਾਰੇ ਗੱਲਬਾਤ ਜਿਹੜੀ ਉਹ ਸਟੂਡੀਓ 'ਚ ਚੱਲਦੀ ਰਹੇਗੀ। ਕੁਝ ਪਬਲਿਕ ਦੇ ਰਿਐਕਸ਼ਨਸ ਨੇ ਜਿਹੜੇ ਸਟਾਰਟਅਪ ਇੰਡੀਆ ਦੇ ਜਿਹੜਾ ਇੱਕ ਦਸ਼ਕ ਪੂਰਾ ਹੋ ਗਿਆ ਨੂੰ ਲੈ ਕੇ, ਉਹਦੇ ਬਾਰੇ ਜੁੜਦੇ ਆ ਜੀ ਇਸ ਵਿਜ਼ੂਅਲਸ ਦੇ ਨਾਲ ਤੇ ਵਾਪਸ ਆਉਂਦੇ ਆ ਸਟੂਡੀਓ 'ਚ।
इस पे हमारा वही प्रोजेक्ट है जिसमें हम फार्मर्स को हेल्प कर सकते हैं किसी भी चीज़ को मतलब स्कैन करने के लिए, पेस्टिसाइड्स हेल्प करने के लिए स्कैन। और ये बेसिकली फार्मर्स के लिए जो स्मॉल और मार्जिनल फार्मर्स है, रूरल एरिया से आते हैं और जो ज़्यादा कॉस्ट एफर्ट नहीं कर पाते, और ये हाई कॉस्ट पे भी नहीं है और ये बहुत ज़्यादा हेल्पफुल है हमारे फार्मर्स के।
सिर्फ जो बड़े बूढ़े लोग होते थे, सिर्फ वही किसानों के बारे में सोचते थे, लेकिन आज का यूथ किसानों की तरफ ध्यान दे रहा है। आप देख रहे हो, काफी सारे लोग एग्रीकल्चर के लिए वेबसाइट्स बना रहे हैं, किसानों के लिए सोच रहे हैं कि कैसे क्रॉप को बढ़ाए, कैसे क्रॉप्स का नुकसान ना हो, तो वही सब रोल है।
बधाई देता हूँ कि विकसित भारत को बढ़ावा दीजिए। हाँ, मैक्सिमम जो सा यूथ है इस टाइम वो कहीं और लगा हुआ है, उसको स्टार्टअप में अपना योगदान देना चाहिए यूथ को।
ਸਟੂਡੀਓ 'ਚ ਇੱਕ ਵਾਰੀ ਫਿਰ ਤੋਂ ਸਵਾਗਤ ਹੈ। ਮਦਾਨ ਜੀ, ਜਦੋਂ ਆਪਾਂ ਗੱਲ ਕਰਦੇ ਕਿ ਸਟਾਰਟਅਪ ਕੋਈ ਆਪਾਂ ਸ਼ੁਰੂ ਕਰਨਾ ਤੇ ਸਭ ਤੋਂ ਜ਼ਰੂਰੀ ਚੀਜ਼ ਜਿਹੜੀ ਮੰਨੀ ਜਾਂਦੀ ਹੈ ਪੈਸਾ, ਫੰਡਿੰਗ, ਫਾਈਨੈਂਸ।
ਜੀ ਜੀ
ਫਾਈਨੈਂਸ ਕਿੱਥੋਂ ਆਏਗਾ, ਪੈਸਾ ਸਾਨੂੰ ਕੌਣ ਦੇਵੇਗਾ? ਤੇ ਬਹੁਤ ਸਾਰੇ ਲੋਕ ਜਿਹਨਾਂ ਕੋਲ ਵਿਜ਼ਨ ਵੀ ਹੈ, ਪਰਪਸ ਵੀ ਹੈ, ਪਰ ਉਹਨਾਂ ਨੂੰ ਇਹੀ ਨਹੀਂ ਪਤਾ ਕਿ ਮੈਂ ਆਪਣੇ ਸਟਾਰਟਅਪ ਦੇ ਲਈ ਪੈਸਾ ਕਿੱਥੋਂ ਲੈ ਕੇ ਆਉਣਾ ਹੈ, ਉਹ ਫੰਡਿੰਗ ਕਿੱਥੋਂ ਹੋਏਗੀ, ਕਿਵੇਂ ਉਹ ਇਹਦੇ ਬਾਰੇ ਜਾਣਕਾਰੀ ਲੈ ਸਕਦੇ ਆ?
ਬਿਲਕੁਲ। ਦੇਖੋ ਜੀ, ਸਭ ਤੋਂ ਬੜੀ, ਮੈਂ ਸਰਕਾਰ ਦੀ ਜਦ ਗੱਲ ਕੀਤੀ ਸੀ, ਮੈਂ ਕਿਹਾ ਸੀ ਕਿ ਸਰਕਾਰ ਦਾ ਬੜਾ ਸਹਿਯੋਗ ਰਿਹਾ ਹੈ, ਤੇ ਸਭ ਤੋਂ ਇੰਪੋਰਟੈਂਟ ਹੈ ਕਿ ਸਰਕਾਰ ਨੇ ਸਿਰਫ ਇਹ ਸਹਿਯੋਗ ਨਹੀਂ ਦਿੱਤਾ ਤੁਸੀਂ ਇਹ ਕਰੋ, ਬਟ ਸਰਕਾਰ ਨੇ ਪੈਸਾ ਵੀ ਦਿੱਤਾ।
ਜੀ। ਹੂੰ ਹੂੰ
ਅੱਜ ਤੁਸੀਂ ਦੇਖੋ ਸਾਡੇ ਪੰਜਾਬ 'ਚ ਕਿੰਨੇ ਅਟਲ ਇਨਕਿਊਬੇਸ਼ਨ ਸੈਂਟਰ ਹੈ।
ਜੀ। ਹੂੰ
ਹਰ ਅਟਲ ਇਨਕਿਊਬੇਸ਼ਨ ਸੈਂਟਰ 'ਚ ਤੁਹਾਨੂੰ ਫੰਡਿੰਗ ਅਵੇਲੇਬਲ ਹੈ ਜੀ।
ਜੀ।
ਸਰਕਾਰ ਡਿਫਰੈਂਟ ਮਾਧਿਅਮ ਤੋਂ ਗ੍ਰਾਂਟ ਦੇ ਰਹੀ ਹੈ, ਉਹ ਪੈਸਾ ਜਿਹੜਾ ਤੁਸੀਂ ਵਾਪਸ ਵੀ ਨਹੀਂ ਕਰਨਾ ਜੀ, ਠੀਕ ਹੈ।
ਹੂੰ ਜੀ।
ਤੇ ਉਹਦੇ ਵਾਸਤੇ ਮੈਂ ਬਲਕਿ ਆਈਸਰ 'ਚ ਹੈਗਾ, ਪੰਜਾਬ ਜੀ ਮੋਹਾਲੀ 'ਚ ਆਈਸਰ ਹੈ, ਮੈਂ ਉਸ ਕਮੇਟੀ 'ਚ ਹੈਗਾ, ਤੇ ਅਸੀਂ ਪੱਚੀ ਪੱਚੀ ਲੱਖ ਰੁਪਇਆ ਤੱਕ ਵੀ ਸਟਾਰਟਅਪ ਨੂੰ ਦੇ ਰਹੇ ਹਾਂ।
ਹੂੰ ਜੀ।
ਤੇ ਇਹ ਲੋਕਾਂ ਨੂੰ ਲੱਗਦਾ ਵੀ ਜੀ ਪੈਸਾ ਨਹੀਂ ਮਿਲਦਾ, ਕਈ ਵਾਰ ਸਾਡੀ ਇੱਕ ਇੱਕ ਗਲਤਫਹਿਮੀ ਹੁੰਦੀ ਹੈ।
ਨਹੀਂ, ਫਿਰ ਫਿਰ ਗੈਪ ਗੈਪ ਕਿੱਥੇ ਹੈ ਉਹ ਚੀਜ਼ ਦਾ?
ਮੈਮ, ਗੈਪ ਇਹ ਹੈ ਕਿ ਕਿਤੇ ਨਾ ਕਿਤੇ ਲੋਕਾਂ ਨੂੰ ਇਹ ਲੱਗਦਾ ਹੈ ਕਿ ਸਾਨੂੰ ਪੈਸਾ ਮਿਲੇਗਾ ਨਹੀਂ, ਪਰ ਜਦ ਕਿਸੇ ਨੂੰ ਮਿਲ ਜਾਂਦਾ।
ਹੂੰ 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 ਹੂੰ
ਮੇਰੀ ਇੱਕ ਸਟੂਡੈਂਟ ਸੀਗੀ ਜੀ, ਤੇ ਮੈਂ ਉਹਨੂੰ ਕਿਹਾ ਅਪਲਾਈ ਕਰੋ ਤੁਸੀਂ ਸਟਾਰਟਅਪ ਪੰਜਾਬ 'ਚ। ਪਹਿਲਾਂ ਉਹ ਕਹਿੰਦੀ ਨਹੀਂ ਨਹੀਂ ਸਰ, ਪੈਸੇ ਕਿੱਥੇ ਆਣੇ ਆ।
ਹੂੰ ਹੂੰ
ਤੇ ਮੈਂ ਉਹਨੂੰ ਕਿਹਾ ਨਹੀਂ ਤੂੰ ਅਪਲਾਈ ਕਰ। ਸਰ ਹੁਣ ਪੰਜ ਲੱਖ ਜਦ ਆਏ ਨਾ, ਉਹਨੇ ਮੈਨੂੰ thank you the phone ਕੀਤਾ ਕਿ ਸਰ ਸੱਚੀ ਪੈਸੇ ਆ ਗਏ।
ਜੀ। ਹੂੰ ਜੀ।
ਮੈਂ ਕਿਹਾ ਦੇਖੋ ਸਾਨੂੰ ਲੱਗਦਾ ਹੈ, ਪਰ ਇਹ ਜਦ ਐਦਾਂ ਹੀ ਜਦ ਕੋਈ ਸਕਸੈਸ ਸਟੋਰੀਜ਼ ਆਉਂਦੀ ਹੈ ਤਾਂ ਸਾਨੂੰ ਕੌਨਫੀਡੈਂਸ ਆਉਂਦਾ ਵੀ ਪੈਸਾ ਮਿਲਦਾ।
ਹੂੰ ਹੂੰ ਜੀ।
ਤੇ ਸਰਕਾਰ ਬੜਾ ਸਪੋਰਟ ਕਰ ਰਹੀ ਹੈ ਜੀ।
ਹੂੰ
ਹੋਰ ਸਰਕਾਰ ਤੋਂ ਇਲਾਵਾ ਪ੍ਰਾਈਵੇਟ ਫੰਡਿੰਗ ਇੰਨੀ ਅਵੇਲੇਬਲ ਹੈ, ਲੁਧਿਆਣਾ 'ਚ ਲੁਧਿਆਣਾ ਐਂਜਲ ਨੈਟਵਰਕ ਹੈ, ਚੰਡੀਗੜ੍ਹ ਚੰਡੀਗੜ੍ਹ ਨੈਟਵਰਕ ਹੈ, ਪੈਸੇ ਦੀ ਕੋਈ ਕਮੀ ਨਹੀਂ ਹੈ ਜੀ।
ਜੀ। ਹੂੰ
ਜੇ ਤੁਹਾਡਾ ਬਿਜ਼ਨਸ ਚੰਗਾ ਹੈ, ਲੋਕ ਪੈਸਾ ਤੁਹਾਡੇ ਤੇ ਲਾਉਣ ਨੂੰ ਤਿਆਰ ਹੈ।
ਜੀ। ਜੀ ਡਾਕਟਰ ਸਾਹਿਬ, ਜੇ ਆਪਾਂ ਇਹ ਗੱਲ ਲੈ ਕੇ ਚੱਲੀਏ ਕਿ ਕਿਸੇ ਇੱਕ ਪਰਸਨ ਨੂੰ ਜਿਹਨੇ ਸਟਾਰਟਅਪ ਆਪਣਾ ਸ਼ੁਰੂ ਕਰਨਾ ਹੈ, ਉਹ ਇੱਕ ਵਿਜ਼ਨ ਲੈ ਕੇ ਚੱਲ ਪਿਆ, ਉਹਨੂੰ ਪਰਪਸ ਪਤਾ ਹੈ, ਜਿਸ ਤਰ੍ਹਾਂ ਸਰ ਨੇ ਗੱਲ ਕੀਤੀ ਕਿ ਫੰਡਿੰਗ ਅਵੇਲੇਬਲ ਹੈਗੀ ਆ, ਬਟ ਇਹਦੇ ਬਾਰੇ ਸਾਰੀ ਜਾਣਕਾਰੀ ਜਿਹੜੀ ਹੈ ਗਵਰਨਮੈਂਟ ਸਾਨੂੰ ਜਿਹੜੀਆਂ ਆਪਣੀਆਂ ਸਕੀਮਸ ਦੱਸਦੀ ਹੈ, ਬਟ ਪੂਰੀ ਜਾਣਕਾਰੀ ਮਿਲਣੀ ਕਿੱਥੋਂ ਹੈ? ਉਹ ਆਪਣੇ ਆਪ ਨੂੰ ਜਿਹਨੇ ਸਟਾਰਟਅਪ ਸ਼ੁਰੂ ਕਰਨਾ, ਉਹਦੀਆਂ ਇਨੀਸ਼ੀਅਲੀ ਕੀ ਉਹਨੂੰ ਫਾਰਮੈਲਿਟੀਜ਼ ਕਰਨ ਦੀ ਲੋੜ ਹੈ, ਉਹਦੇ ਬਾਰੇ ਪੂਰੀ ਜਾਣਕਾਰੀ ਉਹਨਾਂ ਨੂੰ ਕਿੱਥੋਂ ਮਿਲ ਸਕਦੀ ਹੈ?
ਨਹੀਂ, ਬਿਲਕੁਲ ਬਹੁਤ ਜ਼ਰੂਰੀ ਗੱਲ ਹੈ। ਅਗਰ ਬੱਚੇ ਨੂੰ ਇੱਕ ਅਵੇਅਰਨੈਸ ਚਾਹੀਦੀ ਹੈ, ਇੱਕ ਬੰਦੇ ਨੂੰ ਇੱਕ ਅਵੇਅਰਨੈਸ ਚਾਹੀਦੀ ਹੈ ਕਿ ਮੈਂ ਚੈੱਕ ਕਰਨਾ ਹੈ ਕਿ ਮੈਂ ਅਗਰ ਆਪਣਾ ਸਟਾਰਟਅਪ ਖੋਲ ਰਿਹਾ ਤੇ ਮੇਰੀ ਕੀ ਐਲੀਜੀਬਿਲਿਟੀ ਹੋਣੀ ਚਾਹੀਦੀ ਹੈ, ਤਾਂ ਉਹਦੇ ਲਈ startup India dot gov dot in ਨਾਮ ਦਾ ਪੋਰਟਲ ਹੈ, ਉੱਥੇ ਜਾ ਕੇ ਬੰਦਾ ਆਪਣੀ ਜਾਣਕਾਰੀ ਲੈ ਸਕਦਾ ਹੈ।
ਜੀ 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 ਹੂੰ
ਅਗਰ ਆਪਾਂ ਫਰੋਮ ਬੇਸ ਅਗਰ ਆਪਾਂ ਸਟਾਰਟ ਕਰੀਏ ਤਾਂ ਇੱਕ ਅਗਰ ਵਿਦਿਆਰਥੀ ਹੈ, ਵਿਦਿਆਰਥੀ ਨੇ ਅਗਰ ਸਟਾਰਟਅਪ ਦੀ ਦੁਨੀਆ 'ਚ ਜਾਣਾ ਹੈ ਤਾਂ ਅੱਜਕੱਲ ਐਜੂਕੇਸ਼ਨਲ ਇੰਸਟੀਟਿਊਸ਼ਨਸ ਐਸ ਜੀ ਬਹੁਤ ਸਾਰੀ ਫੈਸਿਲਿਟੀਜ਼ ਹੈ।
ਜੀ ਹੂੰ
ਜੇਕਰ ਮੈਂ ਗੱਲ ਕਰਾਂ ਆਪਣੀ ਸੰਸਥਾ ਦੀ, ਸਾਡੇ ਕੋਲ ਅਟਲ ਕਮਿਊਨਿਟੀ ਇਨੋਵੇਸ਼ਨ ਸੈਂਟਰ ਹੈ, ਜਿੱਥੇ ਬੱਚੇ ਆ ਕੇ ਆਪਣੇ ਸਟਾਰਟਅਪਸ ਬਾਰੇ ਜਾਣਕਾਰੀ ਲੈ ਸਕਦੇ ਆ, ਆਪਣੇ ਸਟਾਰਟਅਪ ਸਟਾਰਟ ਕਰ ਸਕਦੇ ਆ।
ਹੂੰ
ਹੁਣੇ ਆਪਾਂ ਵਿਜ਼ੂਅਲ ਦੇ ਮਾਧਿਅਮ ਨਾਲ ਦੇਖ ਰਹੇ ਸੀ, ਦੋ ਦਿਨ ਦਾ ਸਾਡੀ ਸੰਸਥਾ 'ਚ ਇੱਕ ਨੈਸ਼ਨਲ ਸਟਾਰਟਅਪ ਡੇ ਦਾ ਪ੍ਰੋਗਰਾਮ ਸੀਗਾ। ਤੁਸੀਂ ਉੱਥੇ ਦੇਖ ਰਹੇ ਸੀ ਬੱਚੇ ਆਪਣੇ ਪ੍ਰੋਜੈਕਟਸ ਨੂੰ ਐਕਸਪਲੇਨ ਕਰ ਰਹੇ ਸੀ, ਆਪਣੇ ਸਟਾਰਟਅਪ, ਆਪਣੇ ਆਈਡੀਆ ਪਿਚਿੰਗ ਕਰ ਰਹੇ ਸੀ।
ਜੀ ਹੂੰ
ਤਾਂ ਇਹੋ ਜਿਹੇ ਜਿਹੜੇ ਪਲੇਟਫਾਰਮਸ ਹੈ, ਇਹ ਬੱਚਿਆਂ ਨੂੰ ਜਾਂ ਇੱਕ ਬੰਦੇ ਨੂੰ ਬਹੁਤ ਜ਼ਿਆਦਾ ਅਵੇਅਰਨੈਸ ਪ੍ਰੋਵਾਈਡ ਕਰਦੇ ਆ, ਕਿਉਂਕਿ ਜੇ ਆਪਾਂ ਕਿਸੇ ਦੇ ਨਾਲ ਜੁੜਾਂਗੇ, ਆਪਣੀ ਨੈਟਵਰਕਿੰਗ ਹੋਊਗੀ, ਨੈਟਵਰਕਿੰਗ ਦੇ ਨਾਲ ਨਾਲ ਆਪਾਂ ਨੂੰ ਇਸ ਚੀਜ਼ਾਂ ਬਾਰੇ ਜ਼ਿਆਦਾ ਪਤਾ ਲੱਗੇਗਾ।
ਜੀ ਜੀ। ਮਦਨ ਜੀ, ਇੱਕ ਅਸੀਂ ਗੱਲ ਕਰਦੇ ਹਾਂ ਕਿ ਜਦੋਂ ਸਟਾਰਟਅਪਸ ਦਾ ਇਹ ਦੌਰ ਚੱਲਿਆ, ਇੱਕ ਚੀਜ਼ ਬੜੀ ਖੂਬਸੂਰਤ ਇਸ ਚੀਜ਼ ਦੇ ਵਿੱਚ ਹੋਈ ਕਿ ਵੂਮਨ ਐਂਟਰਪ੍ਰੈਨਿਓਰਸ਼ਿਪ ਨੂੰ ਬਹੁਤ ਬੂਸਟ ਮਿਲਿਆ, ਹੈ ਨਾ?
ਜੀ। ਬਿਲਕੁਲ ਜੀ, ਬਿਲਕੁਲ
ਇਹ ਇਹ ਚੀਜ਼ ਨੂੰ ਇਹ ਜਿਹੜੇ ਸਾਡਾ ਆਉਣ ਵਾਲਾ ਯੂਥ ਹੈ, ਬੱਚੇ ਨੇ, ਖਾਸ ਬੱਚੀਆਂ ਦੀ ਮੈਂ ਅਗਰ ਗੱਲ ਕਰਾਂ ਤੇ ਇੱਕ ਰਾਈਟ ਵੇ ਬੜੀ ਅੱਛੀ ਡਾਇਰੈਕਸ਼ਨ ਉਹਨਾਂ ਦੀ ਨਿਕਲ ਕੇ ਆਈ ਕਿ ਪੇਰੈਂਟਸ ਦੇ ਵੱਲੋਂ, ਬੱਚਿਆਂ ਦੇ ਖੁਦ ਫੇਥ ਦੇ ਵੱਲੋਂ ਕਿ ਅਸੀਂ ਆਪਣਾ ਕੰਮ ਵੀ ਕਰ ਸਕਦੇ ਹਾਂ।
ਜੀ, ਬਿਲਕੁਲ। ਦੇਖੋ ਜੀ, ਇਹ ਸਮਾਜ ਦੀ ਜਾਗਰੂਕਤਾ ਹੈ।
ਹੂੰ
ਕਿਸੇ ਟਾਈਮ 'ਚ ਮੈਂ ਦੇਖੋ ਜੀ ਮੋਹਾਲੀ ਗਿਆ, ਮੈਂ ਫੇਜ਼ ਥ੍ਰੀ ਬੀ ਟੂ 'ਚ ਐਜੂਕੇਟਿਡ ਯੰਗ ਗਰਲਸ ਉਹ ਫੂਡ ਵੇਚ ਰਹੀਆਂ ਜੀ, ਹੋਰ ਉਹ ਵੀ ਸਟਾਰਟਅਪ ਹੈ ਜੀ।
ਜੀ ਹੂੰ ਹੂੰ
ਤੇ ਪਹਿਲਾਂ ਨਹੀਂ ਸੀਗਾ, ਪਹਿਲਾਂ ਪੇਰੈਂਟ ਕਹਿੰਦੇ ਨਹੀਂ ਨਹੀਂ ਤੁਸੀਂ ਜੀ ਬਾਹਰ ਜਾ ਕੇ ਇੱਦਾਂ ਨਹੀਂ ਕੰਮ ਕਰਨਾ।
ਹਾਂ, ਹੈਜ਼ੀਟੇਸ਼ਨ ਸੀਗੀ ਕਿਤੇ ਨਾ ਕਿਤੇ।
ਹਾਂ, ਹੁਣ ਪੇਰੈਂਟ ਬੜੇ ਸਪੋਰਟਿਵ ਹੈ ਜੀ।
ਜੀ
ਤੇ ਵੂਮਨ, ਅਸੀਂ ਮੈਂ ਟਾਈ ਦਾ ਪ੍ਰੈਜ਼ੀਡੈਂਟ ਰਿਹਾ ਜੀ, ਟਾਈ ਸੰਸਥਾ ਜਿਹੜੀ ਐਂਟਰਪ੍ਰੀਨਰਸ਼ਿਪ ਨੂੰ ਪ੍ਰਮੋਟ ਕਰਦੀ ਹੈ।
ਹੂੰ ਜੀ ਜੀ ਜੀ
ਤੇ ਤੁਸੀਂ ਇਹ ਦੇਖੋ ਜੀ, ਸਾਡੇ ਕੋਲ ਜੇ ਅਸੀਂ ਸ਼ੁਰੂ ਕੀਤਾ ਵੂਮਨ ਸਟਾਰਟਅਪ, ਸਿਰਫ ਪੰਜ ਵੂਮਨ ਸਟਾਰਟਅਪ ਆ ਸੀ, ਅੱਜ ਸਾਡੇ ਕੋਲ ਪਚਵੰਜਾ ਪਲੱਸ ਵੂਮਨ ਐਂਟਰਪ੍ਰੈਨਰ ਜੀ ਮੋਹਾਲੀ ਸਾਡੇ ਕੋਲ।
ਹੂੰ ਹੂੰ
ਦੇਖੋ, ਉਹ ਪੰਜ ਤੋਂ ਪਚਵੰਜਾ ਔਰ ਸਿਰਫ ਪਿਛਲੇ ਪੰਜ ਸਾਲ 'ਚ ਹੈ ਜੀ।
ਜੀ।
ਤੇ ਅਸੀਂ ਸਪੈਸ਼ਲ ਡਰਾਈਵ ਚਲਾਉਂਦੇ ਹਾਂ। ਗਵਰਨਮੈਂਟ ਅੱਜ ਦੀ ਡੇਟ 'ਚ ਬੜੀ ਪੋਜ਼ਿਟਿਵਲੀ ਇਸ ਚੀਜ਼ 'ਤੇ ਕੰਮ ਕਰ ਰਹੀ ਹੈ, ਕਿਉਂਕਿ ਦੇਖੋ ਜੀ, ਅਲਟੀਮੇਟਲੀ ਜੇ ਵੂਮਨ ਐਂਟਰਪ੍ਰੈਨਰ ਨਹੀਂ ਬਣਨਗੇ ਤਾਂ ਸਾਡੀ ਸੁਸਾਇਟੀ ਕਿੱਦਾਂ ਇੰਪਰੂਵ ਹੋਏਗੀ, ਅੱਗੇ ਕਿੱਦਾਂ ਜਾਏਗੀ?
ਹੂੰ ਬਿਲਕੁਲ ਜੀ
ਵੂਮਨ ਦਾ ਅੱਗੇ ਆਉਣਾ ਬਹੁਤ ਚੰਗੀ ਗੱਲ ਹੈ ਤੇ ਹੋਰ ਇਹ ਮੈਨੂੰ ਲੱਗਦਾ ਆਉਣੇ ਵਾਲੇ ਟਾਈਮ 'ਚ ਹੋਰ ਵਧੇਗਾ।
ਹੂੰ ਜੀ। ਡਾਕਟਰ ਸਾਹਿਬ, ਆਪਾਂ ਜਦੋਂ ਗੱਲ ਕਰਦੇ ਹਾਂ ਇੰਟਰਪ੍ਰੈਨਿਓਰਸ਼ਿਪ ਦੇ ਵਿੱਚ, ਕਿਉਂਕਿ ਯੂਥ ਜਿਹੜਾ ਇਹ ਬਹੁਤ ਵੱਡੇ ਲੈਵਲ ਤੇ ਇਨਵੋਲਵ ਹੋ ਰਿਹਾ, ਸਰ ਨੇ ਗੱਲ ਕੀਤੀ ਕਿ ਅਸੀਂ ਚਾਹੇ ਫੂਡ ਦੀ ਗੱਲ ਕਰ ਲਈਏ, ਕਿਸੇ ਇੱਕ ਸੈਗਮੈਂਟ ਦੀ ਵੀ ਗੱਲ ਕਰ ਲਈਏ, ਹੁਣ ਜਿਹੜੇ ਇੰਸਟੀਟਿਊਸ਼ਨਸ ਨੇ, ਆਪਾਂ ਜਿਹਨੂੰ ਸਕੂਲ, ਕਾਲਜ, ਯੂਨੀਵਰਸਿਟੀਜ਼ ਕਹਿ ਦਿੰਦੇ ਆ, ਬਹੁਤ ਹਿਊਜ ਅਮਾਉਂਟ ਦੇ ਵਿੱਚ ਉੱਥੇ ਉਹਨਾਂ ਕੋਲ ਯੂਥ ਹੈ ਉੱਥੇ, ਹੁਣ ਉਹ ਕਿਸ ਤਰ੍ਹਾਂ ਕੰਟਰੀਬਿਊਟ ਹੋਰ ਕਰ ਸਕਦੇ ਆ ਤਾਂ ਕਿ ਆਪਾਂ ਜਿਹੜਾ ਸਟਾਰਟਅਪ ਇੰਡੀਆ ਦਾ ਇੱਕ ਜਿਹੜਾ ਡ੍ਰੀਮ ਹੈ ਸਾਡੇ ਸਰਕਾਰ ਦਾ, ਜਾਂ ਇੱਕ ਆਪਸ ਵਿੱਚ ਅਸੀਂ ਜਦੋਂ ਸੋਚਦੇ ਹਾਂ ਕਿ ਮੇਰਾ ਬੱਚਾ ਅੱਛਾ ਐਂਟਰਪ੍ਰੈਨਿਓਰ ਹੋਏ, ਤਾਂ ਕੀ ਕੰਟਰੀਬਿਊਸ਼ਨ ਇੱਕ ਇੰਸਟੀਟਿਊਸ਼ਨ ਦੀ ਹੋ ਸਕਦੀ ਹੈ ਇਹਦੇ ਵਿੱਚ?
ਮੈਮ, ਇਹਦੇ ਵਿੱਚ ਇੱਕ ਇੰਸਟੀਟਿਊਸ਼ਨ ਦੀ ਬਹੁਤ ਵੱਡੀ ਕੰਟਰੀਬਿਊਸ਼ਨ ਹੈ।
ਜੀ
ਇੰਸਟੀਟਿਊਸ਼ਨ ਨੂੰ ਆਪਣੇ ਆਪ ਦੱਸਣਾ ਹੈ ਬੱਚਿਆਂ ਨੂੰ ਕਿ ਕਿਵੇਂ ਅਸੀਂ ਇੱਕ ਸਟਾਰਟਅਪ ਜਾਂ ਇੱਕ ਸਪੋਜ਼ ਆਈਡੀਏਸ਼ਨ ਦੀ ਤਰਫ ਵੱਧ ਸਕਦੇ ਹਾਂ।
ਜੀ।
ਇਹੋ ਜਿਹੀਆਂ ਬਹੁਤ ਜਿਹੀਆਂ ਗਵਰਨਮੈਂਟ ਦੀਆਂ ਸਕੀਮਸ ਨੇ ਜਿਹੜੀਆਂ ਇੰਸਟੀਟਿਊਸ਼ਨਸ ਨੂੰ ਸਪੋਰਟ ਪ੍ਰੋਵਾਈਡ ਕਰਦੀਆਂ। ਅਗਰ ਇੰਸਟੀਟਿਊਸ਼ਨਸ ਨੂੰ ਉਹ ਸਕੀਮਸ ਦੇ ਬਾਰੇ ਕੋਈ ਇਨਫੋਰਮੇਸ਼ਨ ਹੈ, ਉਹ ਬੱਚਿਆਂ ਨੂੰ ਦਿੱਤੀ ਜਾਂਦੀ ਹੈ।
ਹੂੰ ਹੂੰ
ਬੱਚੇ ਉਹਨਾਂ ਇਨਫੋਰਮੇਸ਼ਨ ਨੂੰ ਪੜ੍ਹ ਕੇ ਇੰਸਟੀਟਿਊਸ਼ਨਸ ਨੂੰ ਕੰਟੈਕਟ ਕਰਦੇ ਨੇ ਤੇ ਉਸ ਤੋਂ ਬਾਅਦ ਪੂਰੀ ਦੀ ਪੂਰੀ ਜਾਣਕਾਰੀ ਪਾ ਸਕਦੇ ਨੇ।
ਜੀ ਜੀ
ਜੇ ਮੈਂ ਗੱਲ ਕਰਾਂ ਆਪਣੀ ਸੰਸਥਾ ਦੀ, ਤਾਂ ਸਾਡੀ ਸੰਸਥਾ ਸੌ plus startup last year register ਹੋਏ ਨੇ ਤੇ ਸਾਡੇ ਇਹੋ ਜਿਹੇ ਕਾਫੀ ਸਾਰੇ ਸਟਾਰਟਅਪਸ ਦੇ ਸੈਗਮੈਂਟਸ ਨੇ ਜਿੱਥੇ ਵੇਰੀਅਸ ਵਰਕਸ਼ਾਪਸ, ਜਿਹੜੇ ਸੈਸ਼ਨਸ ਵਗੈਰਾ ਦੇ ਨਾਲ ਬੱਚਿਆਂ ਨੂੰ ਜਾਗਰੂਕ ਕੀਤਾ ਜਾ ਸਕਦਾ ਹੈ ਤੇ ਬੱਚੇ ਆਪਣਾ ਇੱਕ ਪ੍ਰੋਪਰ ਇੰਟਰਸਟ ਪੈਦਾ ਕਰਕੇ ਉਹਨੂੰ ਸਮਝ ਸਕਦੇ ਆ ਤੇ ਆਪਣੇ ਸਟਾਰਟਅਪ ਦੀ ਜਰਨੀ ਸਟਾਰਟ ਕਰ ਸਕਦੇ ਆ।
ਜੀ ਜੀ ਮਦਾਨ ਜੀ, ਕੀ ਇਹਨਾਂ ਕਾਲਜਾਂ, ਸਕੂਲਾਂ, ਯੂਨੀਵਰਸਿਟੀਜ਼ ਦੇ ਵਿੱਚ ਵੀ ਜਿਹੜੇ ਗੌਰਮੈਂਟ ਦੇ ਵੱਲੋਂ ਉਹਨਾਂ ਦੇ ਨੁਮਾਇੰਦੇ ਉਹਨਾਂ ਦੇ ਜਿਹੜੀਆਂ ਕੁਝ ਸਕੀਮਸ ਨੇ ਉਹਨਾਂ ਬਾਰੇ ਜਾਣਕਾਰੀ ਦਿੰਦੇ ਜਾਂ ਫਿਰ ਜਿਹੜੇ ਇੰਸਟੀਟਿਊਸ਼ਨ ਨੇ ਇੰਡੀਵਿਜੂਅਲ ਲੈਵਲ ਤੇ ਆਪਣੇ ਪੱਧਰ ਤੇ ਇਹਦੇ ਬਾਰੇ ਅਰੇਂਜਮੈਂਟਸ ਕਰ ਸਕਦੇ ਆ?
ਦੇਖੋ ਜੀ, ਦੋਨੋਂ ਤਰੀਕੇ ਤੋਂ ਚੱਲਦਾ ਹੈ।
ਜੀ।
ਜੀ ਹਾਂ, ਗੌਰਮੈਂਟ, ਪੰਜਾਬ ਗੌਰਮੈਂਟ ਕੁਛ ਇੱਦਾਂ ਦੇ ਚੀਜ਼ਾਂ ਕਰਦੀ ਹੈ ਜਿੱਥੇ ਉਹ ਕਾਲਜਾਂ 'ਚ ਜਾਂਦੇ ਹੈ, ਅਸੀਂ ਸਕੂਲਾਂ 'ਚ ਵੀ ਜਾ ਰਹੇ ਹਾਂ ਅਤੇ ਸਕੂਲਾਂ 'ਚ ਜਾ ਕੇ ਉੱਥੇ ਜਾਗਰੂਕਤਾ ਫੈਲਾਈ ਜਾਂਦੀ ਹੈ, ਜਿੱਥੇ ਉਹ ਲੋਕ ਜਿਨ੍ਹਾਂ ਨੇ ਆਪਣੇ ਸਕਸੈਸਫੁਲ ਬਿਜ਼ਨਸ ਸ਼ੁਰੂ ਕੀਤੇ ਹੈ, ਉਹ ਜਾਂਦੇ ਹੈ, ਆਪਣੀਆਂ ਗੱਲਾਂ ਸਾਂਝਾ ਕਰਦੇ ਹੈ, ਬੱਚਿਆਂ ਨੂੰ ਦੇਖ ਕੇ ਮੋਟੀਵੇਟ ਹੁੰਦਾ ਹੈ ਜੀ।
ਹੂੰ ਜੀ। ਹੂੰ ਜੀ। ਹੂੰ ਜੀ। ਹੂੰ ਹੂੰ ਹੂੰ
ਅਤੇ ਇਹ ਜਿਹੜੀ ਚੀਜ਼ ਹੈ, ਇਹ ਦੋਨੋਂ ਤਰਫੋਂ ਚੱਲਦੀ ਹੈ ਕਿ ਸਰਕਾਰ ਆਪਣੇ ਪੱਧਰੋਂ ਐਜੂਕੇਸ਼ਨ ਇੰਸਟੀਚਿਊਟ ਜਾ ਕੇ ਜਾਗਰੂਕਤਾ ਫੈਲਾਉਂਦੀ ਹੈ ਅਤੇ ਸਟਾਰਟਅਪ ਪੰਜਾਬ ਹੈ, ਐਮ ਐਸ ਐਮ ਈ ਦੇ ਕਈ ਈਵੈਂਟ ਹੁੰਦੇ ਆ ਜੀ ਜਿਹੜੇ ਕਾਲਜ ਲੈਵਲ 'ਤੇ ਹੁੰਦੇ ਆ।
ਜੀ। ਹੂੰ ਹੂੰ ਜੀ। ਹੂੰ ਹੂੰ ਹੂੰ
ਅਸੀਂ ਆਈ ਕੇ ਜੀ ਪੀ ਟੀ ਨਾਲ ਜੁੜੇ ਹੋਏ ਸੀਗੇ, ਉੱਥੇ ਅਸੀਂ ਬਹੁਤ ਮਿਲ ਕੇ ਕਈ ਈਵੈਂਟ ਕੀਤੇ ਆ ਜਿੱਥੇ ਅਸੀਂ ਬੱਚਿਆਂ ਨੂੰ ਕਾਲਜਾਂ 'ਚ ਅਲੱਗ-ਅਲੱਗ ਜਾ ਕੇ ਜਾਗਰੂਕਤਾ ਕੀਤੀ।
ਜੀ। ਹੂੰ ਜੀ।
ਮੋਟੀਵੇਸ਼ਨ ਸਭ ਤੋਂ ਇੰਪੋਰਟੈਂਟ ਹੈ ਜੀ। ਕੋਈ ਸਪੀਕਰ ਗਿਆ, ਉਹਨੇ ਦੋ ਸੌ ਬੱਚਿਆਂ ਨੂੰ ਬੋਲਿਆ, ਉਹਨੂੰ ਲੱਗਦਾ ਹਾਂ ਮੈਂ ਵੀ ਸੀਗਾ, ਮੈਂ ਵੀ ਇੱਥੋਂ ਜਲੰਧਰ ਤੋਂ ਸ਼ੁਰੂ ਕੀਤਾ, ਮੈਂ ਲੁਧਿਆਣੇ ਤੋਂ ਸ਼ੁਰੂ ਕੀਤਾ, ਅਤੇ ਫਿਰ ਇੱਕ ਦੂਜੇ ਨੂੰ ਦੇਖ ਕੇ ਉਹ।
ਹੂੰ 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 <laughs> ਜੀ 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 ਹਾਂ, ਬਿਲਕੁਲ। ਔਰ ਡਾਕਟਰ ਸਾਹਿਬ, ਇਹਦੇ 'ਚ ਬੜਾ ਇੱਕ ਪੋਜ਼ੀਟਿਵ ਚੇਂਜ ਇਹ ਆਇਆ ਕਿ ਜਦੋਂ ਅਸੀਂ ਲੋਕ ਕਾਲਜ ਯੂਨੀਵਰਸਿਟੀਜ਼ ਵਿੱਚ ਪੜ੍ਹਦੇ ਸੀਗੇ ਤਾਂ ਉਦੋਂ ਪਲੇਸਮੈਂਟਸ ਕੰਪਨੀਜ਼ ਆਉਂਦੀਆਂ ਸੀਗੀਆਂ ਪਲੇਸਮੈਂਟ ਦੇ ਲਈ, ਕਾਲਜ ਆ ਗਈਆਂ, ਯੂਨੀਵਰਸਿਟੀਜ਼ ਆ ਗਈਆਂ। ਪਿਛਲੇ ਪੰਜ ਸਾਲ ਤੋਂ ਤਕਰੀਬਨ ਅਗਰ ਆਪਾਂ ਜਨਰਲੀ ਲੈ ਕੇ ਚੱਲੀਏ ਤਾਂ ਇਹ ਰੁਝਾਨ ਬਦਲ ਕੇ ਇਸ ਤਰ੍ਹਾਂ ਦਾ ਹੋ ਗਿਆ ਕਿ ਹੁਣ ਬੱਚੇ ਜਦੋਂ ਤੱਕ ਫਾਈਨਲ ਈਅਰ ਤੱਕ ਪਹੁੰਚਦੇ ਆ, ਉਹ ਖੁਦ ਵੀ ਕਾਫੀ ਪਰਸੈਂਟੇਜ ਡਿਸਾਈਡ ਕਰ ਚੁੱਕੇ ਹੁੰਦੇ ਆ ਕਿ ਅਗਰ ਮੈਂ ਜੌਬ ਸੀਕਰ ਹਾਂ ਜਾਂ ਫਿਰ ਮੈਂ ਜੌਬ ਪ੍ਰੋਵਾਈਡਰ ਹਾਂ।
ਜੀ ਬਿਲਕੁਲ, ਕਿਉਂਕਿ ਅੱਜ ਦਾ ਟਾਈਮ ਬੱਚੇ ਦਾ ਜਿਹੜਾ ਕੀ ਹੈ ਕਿ ਬੱਚੇ ਨੇ ਪੜ੍ਹਨਾ ਤਾਂ ਹੈ, ਲੇਕਿਨ ਬੱਚੇ ਨੂੰ ਪਤਾ ਮੈਂ ਪੜ੍ਹਾਈ ਦੇ ਨਾਲ ਨਾਲ ਰੋਜ਼ਗਾਰ ਵੀ ਬਾਅਦ ਚ ਲੱਭਣਾ ਹੈ।
ਜੀ। ਹੂੰ ਜੀ।
ਤੇ ਅੱਜ ਕੱਲ੍ਹ ਇਹੋ ਜਿਹੀ ਬਥੇਰੀਆਂ ਸਕੀਮਸ ਹੈ ਜਿਹੜੀਆਂ ਪ੍ਰੋਵਾਈਡ ਕੀਤੀਆਂ ਜਾਂਦੀਆਂ, ਜਿਹਨੂੰ ਅਸੀਂ ਬੋਲਦੇ ਹਾਂ ਅਰਨ ਵਾਈਲ ਲਰਨ, ਲਾਈਕ ਕਿ ਬੱਚਾ ਅਗਰ ਆਪਣਾ ਪੜ੍ਹਾਈ ਕਰਦੇ ਕਰਦੇ ਨਾਲ ਕੀ ਇਨਕਮ ਦੇ ਸੋਰਸਿਸ ਬੱਚਾ ਫਾਈਂਡ ਆਊਟ ਕਰ ਸਕਦਾ ਹੈ, ਬੱਚਾ ਇਹਨਾਂ ਤਰੀਕਿਆਂ ਤੇ ਕੰਮ ਕਰ ਸਕਦਾ ਹੈ।
ਹੂੰ ਜੀ।
ਅੱਜ ਕੱਲ੍ਹ ਡਿਜੀਟਲ ਲਰਨਿੰਗ ਦਾ ਯੁੱਗ ਹੈ, ਡਿਜੀਟਲ ਮਾਰਕੀਟਿੰਗ ਦਾ ਯੁੱਗ ਹੈ, ਤਾਂ ਬੱਚਾ ਜਦੋਂ ਅਗਰ ਏ ਆਈ ਵੱਲ ਜਾਂ ਇਹੋ ਜਿਹੀ ਟੈਕਨੋਲੋਜੀਜ਼ ਜਿਹੜੀਆਂ ਐਮਰਜਿੰਗ ਟੈਕਨੋਲੋਜੀਜ਼ ਜਿਹਨੂੰ ਆਪਾਂ ਕਹਿੰਦੇ ਆ, ਅਗਰ ਬੱਚਾ ਇਹੋ ਜਿਹੀ ਟੈਕਨੋਲੋਜੀਆਂ ਵੱਲ ਵਧੇਗਾ ਤਾਂ ਬੱਚਿਆਂ ਨੂੰ ਉਹ ਚੀਜ਼ ਯੂਜ਼ ਕਰਦੇ ਕਰਦੇ ਕਾਫੀ ਤਰ੍ਹਾਂ ਦੀ ਓਪਰਚੁਨਿਟੀਜ਼ ਮਿਲਦੀਆਂ ਜਿੰਦੇ ਅਕੋਰਡਿੰਗ ਬੱਚਾ ਆਪਣਾ ਰੋਜ਼ਗਾਰ ਸਵਯੰ ਲੱਭ ਸਕਦਾ ਹੈ।
ਜੀ ਜੀ। ਹੂੰ ਜੀ। ਜੀ ਜੀ ਮਦਾਨ ਜੀ, ਇਹ ਕਿਤੇ ਕਨਫਿਊਜ਼ਨ ਤਾਂ ਨਹੀਂ ਬੱਚਿਆਂ ਦੇ ਵਿੱਚ ਆਉਂਦੀ ਜਦੋਂ ਸਟਾਰਟਅਪ ਦੀ ਗੱਲ ਕਰਦੇ ਆ, ਕਿਉਂਕਿ ਕਾਰੋਬਾਰ ਆਫਲਾਈਨ ਵੀ ਹੋ ਰਿਹਾ ਤੇ ਆਨਲਾਈਨ ਵੀ ਹੋ ਰਿਹਾ।
ਜੀ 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 ਜੀ
ਆਪਾਂ ਇਹ ਦੀ ਗੱਲ ਕੀਤੀ, ਡਿਜੀਟਲ ਹੋਣ ਦੀ ਗੱਲ ਕੀਤੀ, ਤੇ ਇਹ ਵੀ ਸਵਾਲ ਬੱਚਿਆਂ ਦੇ ਮਨ ਦੇ ਵਿੱਚ ਆਉਂਦਾ ਕਿ ਹੁਣ ਮੈਨੂੰ ਆਪਸ਼ਨ ਕਿਹੜੀ ਲੈਣੀ ਚਾਹੀਦੀ ਹੈ,
ਜੀ ਦੇਖੋ ਜੀ, ਬਿਜ਼ਨਸ ਡਿਪੈਂਡ ਕਰਦਾ ਕਿ ਤੁਸੀਂ ਸ਼ੁਰੂਆਤ ਕੀ ਕਰ ਰਹੇ ਹੋ, ਲੇਕਿਨ ਅੱਜ ਐਸੇ ਕੋਈ ਬਿਜ਼ਨਸ ਬੜੇ ਘੱਟ ਬਚੇ ਹਨ ਜਿਹਦੇ 'ਚ ਟੈਕਨੋਲੋਜੀ ਦਾ ਯੂਜ਼ ਨਾ ਹੋਏ।
ਜੀ। ਹੂੰ
ਮਾਰਕੀਟਿੰਗ, ਡਿਜੀਟਲ ਮਾਰਕੀਟਿੰਗ ਦੇ ਤੁਸੀਂ ਸਰਵਾਈਵ ਹੀ ਨਹੀਂ ਕਰ ਸਕਦੇ ਜੀ।
ਜੀ,
ਤੇ ਇਹ ਹਾਈਬ੍ਰਿਡ ਟਾਈਮ ਚੱਲ ਰਿਹਾ ਜਿੱਥੇ ਅਸੀਂ ਦੋਨੋਂ ਚੀਜ਼ਾਂ ਸਾਨੂੰ ਕਰਨੀਆਂ ਪੈਣੀਆਂ, ਇਹ ਵੀ ਕਰਨਾ ਪੈਣਾ ਤੇ ਉਹ ਵੀ ਕਰਨਾ ਪੈਣਾ, ਬਿਲਕੁਲ ਪੈਰਲਲ ਚੱਲੇਗਾ ਜੀ।
ਪੈਰਲਲ ਚੱਲੇਗਾ ਉਹ। ਜੀ।
ਤੇ ਬਲਕਿ ਤੁਸੀਂ ਦੇਖੋ ਤੇ ਜਿਸ ਤਰੀਕੇ ਦਾ ਇੰਸਟਾਗ੍ਰਾਮ ਜਾਂ ਡਿਫਰੈਂਟ ਚੈਨਲਸ ਤੇ ਜਾਂ ਹੋਰ ਜਿਹੜੇ ਸੋਸ਼ਲ ਮੀਡੀਆ ਮੀਡੀਆ ਚੱਲ ਰਿਹਾ ਹੈ, ਉਹਦੇ ਤੇ ਮਤਲਬ ਪ੍ਰੋਪਰ ਐਡਵਰਟਾਈਜ਼ਮੈਂਟ ਦੇ ਬਿਨਾਂ ਹੀ ਬੱਚੇ ਕਮਾ ਲੈਂਦੇ ਜੀ, ਤਾਂ ਪੈਸੇ ਖਰਚਣ ਦੀ ਵੀ ਲੋੜ ਨਹੀਂ ਹੈ।
ਹੂੰ ਸੋਸ਼ਲ ਮੀਡੀਆ ਪਲੇਟਫਾਰਮਸ ਆ ਗਏ। ਜੀ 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 ਬਹੁਤ ਵੱਡਾ ਜਿਹੜਾ ਇੱਕ ਇਹ ਜਿਹੜਾ ਚੇਂਜ ਹੈ ਉਹਨਾਂ ਦੇ ਵਿੱਚ ਆਇਆ। ਇੱਕ ਗੱਲ ਆਪਾਂ ਜਦੋਂ ਡਾਕਟਰ ਸਾਹਿਬ ਕਰਦੇ ਹਾਂ ਕਿ ਅੰਕੜਿਆਂ ਦੀ ਆਪਾਂ ਗੱਲ ਕਰੀਏ, ਪੰਜਾਬ ਦੇ ਵਿੱਚ ਆਪਾਂ ਬੈਠੇ ਹਾਂ, ਤੇ ਤੁਹਾਨੂੰ ਕੀ ਲੱਗਦਾ ਕਿ ਸਟਾਰਟਅਪ ਨੂੰ ਲੈ ਕੇ ਸਾਡੇ ਅੰਕੜੇ ਜਿਹੜੇ ਆ ਉਹ ਪੰਜਾਬ ਦੇ ਕਿੱਥੇ ਖੜੇ ਆ, ਕਿ ਕਿਸ ਤਰ੍ਹਾਂ ਦਾ ਜਿਹੜਾ ਹੁੰਗਾਰਾ ਇੱਥੇ ਸਾਨੂੰ ਸਟਾਰਟਅਪ ਨੂੰ ਮਿਲਿਆ ਹੈ?
ਪੰਜਾਬ ਦਾ ਮੈਮ ਸਟਾਰਟਅਪ ਦੀ ਦੁਨੀਆ 'ਚ ਬਹੁਤ ਵੱਡਾ ਯੋਗਦਾਨ ਹੈ।
ਜੀ
ਜੇ ਆਪਾਂ ਗੱਲ ਕਰੀਏ, ਜਿਵੇਂ ਹੁਣ ਆਪਾਂ ਪ੍ਰਾਈਮ ਮਿਨਿਸਟਰ ਮੋਦੀ ਜੀ ਦੀ ਗੱਲ ਸਮਝ ਰਹੇ ਸੀਗੇ, ਤਾਂ ਉਹਨਾਂ ਨੇ ਕਿਹਾ ਕਿ ਲਾਸਟ ਈਅਰ ਅਗਰ ਅਸੀਂ ਦੇਖੀਏ, ਦੋ ਹਜ਼ਾਰ ਪੱਚੀ ਜਿਹਨੂੰ ਸਟਾਰਟਅਪ ਦਾ ਈਅਰ ਮੰਨਿਆ ਗਿਆ ਹੈ, ਤਾਂ ਇਹਦੇ ਵਿੱਚ ਸਾਡੇ ਕੋਲ ਲਾਸਟ ਈਅਰ ਡੇਢ ਲੱਖ ਤੋਂ ਜ਼ਿਆਦਾ ਸਟਾਰਟਅਪ ਸੀਗੇ, ਲੇਕਿਨ ਅੱਜ ਦੀ ਡੇਟ ਵਿੱਚ ਦੋ ਲੱਖ ਪਲੱਸ ਸਟਾਰਟਅਪ ਹੋ ਗਏ ਹੈ।
ਜੀ ਹੂੰ ਜੀ ਹੂੰ
ਡੇਲੀ ਬੇਸਿਸ ਤੇ ਅਗਰ ਮੈਂ ਗੱਲ ਕਰਾਂ ਐਨਾਲਿਸਿਸ ਦੀ, ਤਾਂ ਇੱਕ ਸੌ ਪੱਚੀ ਤੋਂ ਇੱਕ ਸੌ ਤੀਹ ਦੇ ਵਿੱਚ ਵਿੱਚ ਸਟਾਰਟਅਪ ਡੇਲੀ ਬੇਸਿਸ ਤੇ ਖੁੱਲ ਰਹੇ ਨੇ।
ਜੀ ਹੂੰ
ਤਾਂ ਇਹੋ ਜਿਹੇ ਜਿਹੜੇ ਸਟਾਰਟਅਪਸ ਨੂੰ ਅਵੇਅਰਨੈਸ ਬਹੁਤ ਜ਼ਿਆਦਾ ਮਿਲ ਰਹੀ ਹੈ। ਉਸ ਤਰੀਕੇ ਨਾਲ ਆਪਾਂ ਅੰਕੜਿਆਂ ਦੀ ਗੱਲ ਕਰੀਏ ਤਾਂ ਪੰਜਾਬ 'ਚ ਅਗਰ ਮੋਹਾਲੀ ਦੀ ਮੈਂ ਗੱਲ ਕਰਾਂ, ਲੁਧਿਆਣੇ ਦੀ ਗੱਲ ਕਰਾਂ, ਅੰਮ੍ਰਿਤਸਰ ਦੀ ਗੱਲ ਕਰਾਂ, ਜਲੰਧਰ ਦੀ ਗੱਲ ਕਰਾਂ, ਇੱਥੇ ਬਹੁਤ ਸਾਰੇ ਐਜੂਕੇਸ਼ਨਲ ਇੰਸਟੀਟਿਊਸ਼ਨਸ ਤੇ ਉਹਨਾਂ ਦੇ ਨਾਲ ਟੈਕਨੋਲੋਜੀਜ਼ ਦੇ ਨਾਲ ਨਾਲ ਇੰਡਸਟਰੀਜ਼ ਮਿਲ ਕੇ ਕੰਮ ਕਰ ਰਹੀਆਂ, ਤਾਂ ਪੰਜਾਬ ਦਾ ਇਸ ਪੂਰੇ ਐਨਾਲਿਸਿਸ ਜਾਂ ਪੂਰੇ ਡੇਟਾ ਦੇ ਅੰਦਰ ਬਹੁਤ ਵੱਡਾ ਯੋਗਦਾਨ ਹੈ।
ਜੀ ਹੂੰ ਜੀ ਜੀ ਮਦਾਨ ਜੀ, ਇਕੋਨਮੀ ਦੀ ਆਪਾਂ ਗੱਲ ਕਰੀਏ, ਭਾਰਤ ਦੀ ਇਕੋਨਮੀ ਦੇ ਵਿੱਚ ਇੱਕ ਸ਼ਾਇਦ ਵੱਡਾ ਯੋਗਦਾਨ, ਵੱਡਾ ਹੱਥ, ਇਸ ਟਾਈਮ ਵੱਡਾ ਹੁਲਾਰਾ ਜਿਹੜਾ ਸਟਾਰਟਅਪ ਇੰਡੀਆ ਦੇ ਜਿਹੜੇ ਬੱਚੇ ਆ, ਯੂਥ ਹੈ, ਉਹ ਦੇ ਰਿਹਾ, ਤੇ ਇਹਨੂੰ ਕਿਵੇਂ ਦੇਖ ਰਹੇ ਹੋ?
ਜੀ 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 ਦੇਖੋ ਜੀ, ਜੇ ਤੁਸੀਂ ਆਂਕੜੇ ਦੇਖੋ ਤੇ ਐਮ ਐਸ ਐਮ ਈ ਸਭ ਤੋਂ ਜ਼ਿਆਦਾ ਬੜਾ ਕੰਟਰੀਬਿਊਟਰ ਹੈ ਔਰ ਸਭ ਤੋਂ ਜ਼ਿਆਦਾ ਜਿਹੜੀ ਜੌਬ ਹੈ ਉਹ S M M S M E 'ਚ ਹੀ ਬਣਦੀ ਹੈ।
ਹੂੰ ਜੀ।
ਤੇ ਐਕਚੁਅਲ 'ਚ ਤਾਂ ਜੀ ਜੇ ਅਸੀਂ ਕੰਟਰੀ ਦੀ ਇਕੋਨੋਮੀ ਲੈ ਕੇ ਆਏ, ਸਾਨੂੰ ਸਿਰਫ ਲਾਰਜ ਫੈਕਟਰੀਆਂ ਨਹੀਂ ਚਾਹੀਦੀਆਂ, ਸਾਨੂੰ ਛੋਟੇ ਉਦਯੋਗ, ਬੜੇ ਉਦਯੋਗ, ਮੀਡੀਅਮ ਲੈਵਲ ਦੇ ਉਦਯੋਗ ਹਰ ਤਰੀਕੇ ਦੇ ਚਾਹੀਦੇ ਆ।
ਜੀ ਹੂੰ ਜੀ
ਤੇ ਸਟਾਰਟਅਪ ਤੋਂ ਹੀ ਜਿਹੜੇ ਅੱਗੇ ਵੱਧ ਗਏ ਉਹ ਮੀਡੀਅਮ ਹੋ ਗਏ, ਹੋਰ ਅੱਗੇ ਵੱਧ ਗਏ ਉਹ ਫਿਰ ਲਾਰਜ 'ਚ ਆ ਗਏ।
ਜੀ ਜੀ
ਤੇ ਸ਼ੁਰੂਆਤ ਤਾਂ ਸਟਾਰਟਅਪ ਦੀ ਜ਼ੀਰੋ ਤੋਂ ਹੀ ਹੁੰਦੀ ਹੈ ਨਾ ਕਿਤੇ ਨਾ ਕਿਤੋਂ।
ਜੀ ਜੀ ਸੋ ਸਟਾਰਟਅਪ ਇੰਡੀਆ ਦਾ ਜਿਹੜਾ ਇੱਕ ਪ੍ਰੋਜੈਕਟ, ਇੱਕ ਡ੍ਰੀਮ ਜਿਹੜਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਸ਼ੁਰੂ ਕੀਤਾ ਸੀ ਦੋ ਹਜ਼ਾਰ ਸੋਲਾਂ ਦਾ, ਸੁਪਨਾ ਕ੍ਰਾਂਤੀ ਬਣ ਗਿਆ। ਦੋ ਹਜ਼ਾਰ ਪੱਚੀ ਬੜਾ ਸ਼ਾਨਦਾਰ ਸਾਲ ਰਿਹਾ ਸਟਾਰਟਅਪ ਇੰਡੀਆ ਨੂੰ ਲੈ ਕੇ। ਅੱਜ ਦਿਨ ਵੀ ਅਸੀਂ ਸਟਾਰਟਅਪ ਦਾ ਮਨਾ ਰਹੇ ਹਾਂ। ਸੋ ਉਹਦੇ ਤਹਿਤ ਯੂਥ ਬਹੁਤ ਵੱਡੇ ਪੱਧਰ ਤੇ ਇਕਨੋਮੀ ਦੇ ਵਿੱਚ ਕੰਟਰੀਬਿਊਟ ਕਰਦੇ ਹੋਏ ਅੱਗੇ ਆ ਰਿਹਾ। ਸੋ ਅਸੀਂ ਉਮੀਦ ਕਰਦੇ ਹਾਂ ਕਿ ਡਿਜੀਟਲ ਇੰਡੀਆ ਨੂੰ ਇਸੇ ਤਰ੍ਹਾਂ ਅੱਗੇ ਪ੍ਰੋਤਸਾਹਨ ਦਿੰਦੇ ਹੋਏ ਇਹਦੇ ਵਿੱਚ ਵੱਡਾ ਯੋਗਦਾਨ ਯੂਥ ਜਿਹੜਾ ਉਹ ਪਾਏਗਾ। ਸਰਕਾਰਾਂ ਨਾਲ ਨੇ ਹਰ ਤਰ੍ਹਾਂ ਦੀ ਸਹਾਇਤਾ ਦੇ ਲਈ। ਸੋ ਅੱਜ ਇਸ ਵਿਸ਼ੇ ਦੇ ਉੱਤੇ ਖਾਸ ਤੌਰ ਤੇ ਗੱਲਬਾਤ ਕਰਨ ਦੇ ਲਈ ਸਾਡੇ ਸਟੂਡੀਓ 'ਚ ਪਹੁੰਚਣ ਲਈ ਸਾਡੇ ਜਿਹੜੇ ਮਹਿਮਾਨ ਨੇ ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਰ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ।
ਸਾਡੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ।